ਅੱਜ ਦੀ ਖਾਸ ਚਰਚਾ 'ਚ ਵਿਸਥਾਰ 'ਚ ਗੱਲਬਾਤ ਕਰਾਂਗੇ ਪੰਚਾਇਤੀ ਚੋਣਾਂ ਬਾਰੇ ਵੀ ਪਿੰਡਾਂ 'ਚ ਕਿਹੋ ਜਿਹਾ ਮਾਹੌਲ ਹੈ, ਉਮੀਦਵਾਰਾਂ ਨੂੰ ਕਿਵੇਂ ਖੱਜਲ ਖੁਆਰ ਕੀਤਾ ਜਾ ਰਿਹਾ। ਤਾਂ ਸ਼ੁਰੂਆਤ ਸਿੱਧੀ ਸਵਾਲਾਂ ਤੋਂ ਕਰਦੇ ਹਾਂ ਵੀ ਪੰਚਾਇਤੀ ਚੋਣਾਂ ਲਈ ਪਿੰਡਾਂ 'ਚ ਰੌਣਕਾਂ ਨੇ, ਕਾਗਜ਼ ਦਾਖਲ ਕਰਨ ਲਈ ਵੀ ਲਾਈਨਾਂ ਨੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਚੁੱਲਾ ਟੈਕਸ ਤੇ ਐਨਓਸੀ ਲੈਣ ਵਾਲੇ ਵੀ ਹਜੇ ਤੱਕ ਖੱਜਲ ਖੁਆਰ ਹੋਈ ਜਾਂਦੇ ਨੇ। ਤਾਂ ਸਰ, ਇੱਥੇ ਕੀ ਕਹੋਗੇ?
ਦੇਖੋ ਲਗਨ ਜੀ, ਅੱਜ ਦੀ ਤੁਸੀਂ ਬੜਾ ਵਧੀਆ ਵਿਸ਼ਾ ਲਿਆ, ਇੱਕ ਕਰੰਟ ਵਿਸ਼ਾ। ਪੰਜਾਬ 'ਚ ਚੋਣਾਂ ਕਰਕੇ ਕਹਿ ਲਓ ਪੂਰੀਆਂ ਰੌਣਕਾਂ ਨੇ ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕਿਉਂਕਿ ਇਹ 'ਚ ਪੰਚਾਇਤੀ 12,000 13,000 ਕਿੰਨੇ ਪਿੰਡ ਨੇ ਔਰ ਇਹਦੇ ਲਈ ਪੰਚੀ ਦੇ ਬਹੁਤ ਜ਼ਿਆਦਾ ਉਮੀਦਵਾਰ ਹੁੰਦੇ ਨੇ। ਚਲੋ ਸਰਪੰਚੀ ਲਈ ਤਾਂ ਇੱਕ ਇੱਕ ਹੀ ਚੁਣਿਆ ਜਾਣਾ ਹੁੰਦਾ ਉਮੀਦਵਾਰ। ਇਹ ਗੱਲ ਸਹੀ ਹੈ ਕਿ ਜਿਹੜੇ ਇਹਦੇ ਦਾਅਵੇਦਾਰ ਨੇ ਜਾਂ ਉਮੀਦਵਾਰ ਨੇ, ਉਹਨਾਂ ਨੂੰ ਇਹ 'ਚ ਕਹਿ ਲਓ ਸਰਕਾਰ ਦੀ ਅਣਗਹਿਲੀ ਕਰ ਲਓ ਜਾਂ ਚੋਣ ਕਮਿਸ਼ਨ ਵੱਲੋਂ ਸਮੇਂ ਸਿਰ ਸੂਚੀਆਂ, ਜਿਹੜੀਆਂ ਵੋਟਰ ਸੂਚੀਆਂ ਨਾ ਆਨਲਾਈਨ ਪਾਉਣ ਕਰਕੇ ਜਾਂ ਪੂਰੀ ਮੁਕੰਮਲ ਤਿਆਰੀ ਨਾ ਹੋਣ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਨੇ। ਜਿਹੜੇ ਉਮੀਦਵਾਰ ਨੇ ਉਹ ਖਾਸ ਕਰ ਖੱਜਲ ਖੁਆਰ, ਉਹਨਾਂ ਦੇ ਸਮਰਥਕ ਵੀ ਖੱਜਲ ਖੁਆਰ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਲਗਨ ਜੀ, ਜਿਹੜੀ ਤੁਸੀਂ ਚੁੱਲ੍ਹਾ ਟੈਕਸ ਦੀ ਗੱਲ ਕੀਤੀ ਹੈ ਨਾ, ਤੁਸੀਂ ਦੇਖੋ ਚੁੱਲ੍ਹਾ ਟੈਕਸ ਖਤਮ ਹੋਏ ਨੂੰ ਦਹਾਕੇ ਹੋ ਗਏ ਔਰ ਤੁਸੀਂ ਦੇਖੋ ਵੀ ਅਜੇ ਵੀ ਲੋਕ ਜਾਂ ਉਮੀਦਵਾਰ ਚੁੱਲ੍ਹਾ ਟੈਕਸ ਲੈਣ ਲਈ ਭਰ ਕੇ ਉਹ ਰਸੀਦ ਲੈਣ ਲਈ ਲਾਈਨਾਂ 'ਚ ਖੜੇ ਨੇ ਪੰਚਾਇਤੀ ਵਿਭਾਗ ਦੇ ਦਫ਼ਤਰਾਂ 'ਚ। ਕੀ ਸਰਕਾਰ ਨੂੰ ਇਹ ਜਾਂ ਪੰਚਾਇਤੀ ਵਿਭਾਗ ਨੂੰ ਪਤਾ ਨਹੀਂ ਵੀ ਚੁੱਲ੍ਹਾ ਟੈਕਸ ਖਤਮ ਹੋਇਆ ਹੋਇਆ? ਕਿਉਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ? ਕਿਉਂ ਉਮੀਦਵਾਰਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ? ਵੀ ਸਰਕਾਰ ਆਪਣੇ ਦਫ਼ਤਰ 'ਚ ਇੱਕ ਬੋਰਡ ਨਹੀਂ ਲਿਖ ਕੇ ਲਾ ਸਕਦੀ ਵੀ ਚੁੱਲ੍ਹਾ ਟੈਕਸ ਦੀ ਲੋੜ ਨਹੀਂ ਹੈਗੀ?
ਬਿਲਕੁਲ।
ਉਮੀਦਵਾਰ ਅਜੇ ਵੀ ਵਿਚਾਰੇ ਚੁੱਲ੍ਹਾ ਟੈਕਸ ਭਰ ਰਹੇ ਆ ਔਰ ਉਹਦੀ ਰਸੀਦ ਉਹ ਲਈ ਫਿਰਦੇ ਆ ਵੀ ਸਾਡੇ ਕਿਤੇ ਪੇਪਰ ਨਾ ਕਾਗਜ਼ ਰੱਦ ਨਾ ਹੋ ਜਾਣ, ਹਾਲਾਂਕਿ ਉਹ ਚੁੱਲ੍ਹਾ ਟੈਕਸ ਵਾਲੀ ਰਸੀਦ ਨਾਲ ਹੀ ਨਹੀਂ ਲੱਗਣੀ। ਪੰਚਾਇਤੀ ਵਿਭਾਗ, ਫਿਰ ਵੱਡੀ ਗੱਲ ਹੈ ਕਿ ਤੁਸੀਂ ਉਹ ਲੱਖਾਂ ਰੁਪਏ, ਕਰੋੜਾਂ ਰੁਪਈਆ ਕਿਹਦੀ ਜੇਬ 'ਚ ਜਾ ਰਿਹਾ ਉਹ? ਠੀਕ ਹੈ, ਬਹੁਤ ਸਾਰਾ ਇਹ ਵੀ ਹੈਗਾ ਕਿ ਉਹ ਹੋ ਸਕਦਾ ਬਲਾਕ ਸੰਮਤੀ ਜਾਂ ਗ੍ਰਾਮ ਪੰਚਾਇਤ ਉਹ ਕਿਸੇ ਖਾਤੇ 'ਚ, ਸਰਕਾਰੀ ਖਾਤੇ 'ਚ ਰਸੀਦ ਕੱਟ ਦੇਣ, ਪਰ ਉਹ ਕਿਉਂ ਕੱਟੀ ਜਾ ਰਹੀ ਹੈ ਰਸੀਦ ਜਦੋਂ ਚੁੱਲ੍ਹਾ ਟੈਕਸ ਹੀ ਖਤਮ ਹੈ? ਸਰਕਾਰ ਦੀ ਜਾਂ ਪੰਚਾਇਤੀ ਵਿਭਾਗ ਦੀ ਜਾਂ ਚੋਣ ਕਮਿਸ਼ਨ ਦੀ ਜਾਂ ਜਿਹੜੇ ਰਿਟਰਨਿੰਗ ਅਫਸਰ ਨੇ, ਜਿਹੜੇ ਸੀਨੀਅਰ ਅਫਸਰ ਨੇ ਬਲਾਕ ਦੇ ਲਾ ਲਓ ਜਾਂ ਤਹਿਸੀਲ ਦੇ ਲਾ ਲਓ, ਜਿਹੜੇ ਚੋਣ ਅਧਿਕਾਰੀ ਨੇ, ਉਹਨਾਂ ਦੀਆਂ ਨਜ਼ਰਾਂ ਹੇਠ ਚੁੱਲ੍ਹਾ ਟੈਕਸ ਕੱਟਿਆ ਜਾ ਰਿਹਾ। 50 ਰੁਪਏ ਪਰ ਪਰਚੀ ਕੱਟੀ ਜਾ ਰਹੀ ਹੈ ਉਮੀਦਵਾਰ ਦੀ। ਹਾਲਾਂਕਿ ਚੁੱਲ੍ਹਾ ਟੈਕਸ ਤਾਂ ਖਤਮ ਹੋਏ ਨੂੰ ਕਿੰਨੇ 1998 ਦਾ ਚੁੱਲ੍ਹਾ ਟੈਕਸ ਖਤਮ ਹੋਇਆ ਹੋਇਆ। ਪੰਚਾਇਤੀ ਵਿਭਾਗ ਕੋਲੇ, ਲਗਨ ਜੀ, ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸ ਦਿਆਂ ਕਿ ਕੋਈ ਸਮਾਂ ਸੀ ਕਿ ਜੇ ਤੁਸੀਂ ਘਰ ਬਣਾਉਣਾ ਨਾ ਤਾਂ ਤੁਹਾਨੂੰ ਸੀਮੈਂਟ ਲੈਣ ਲਈ ਵੀ ਤੁਹਾਨੂੰ ਕਿੰਨਾ ਸੀਮੈਂਟ ਚਾਹੀਦਾ ਹੈ, ਪੰਚਾਇਤੀ ਵਿਭਾਗ ਕਿਸੇ ਸਮੇਂ ਲਾਇਸੈਂਸ ਦਿੰਦਾ ਹੁੰਦਾ ਸੀ ਤੁਹਾਨੂੰ ਇੰਨਾ ਸੀਮੈਂਟ ਚਾਹੀਦਾ।
ਕਿਸੇ ਸਮੇਂ ਸਾਈਕਲ ਦਾ ਟੈਕਸ ਕੱਟਿਆ ਜਾਂਦਾ ਸੀ, ਪੰਚਾਇਤੀ ਵਿਭਾਗ ਕੱਟਦਾ ਸੀ, ਉਸ ਸਮੇਂ ਦਾ ਚੁੱਲ੍ਹਾ ਟੈਕਸ ਸੀਗਾ। ਚੁੱਲ੍ਹਾ ਟੈਕਸ ਖਤਮ ਹੋਇਆ ਹੋਇਆ, ਉਹਦੀ ਰਸੀਦ ਲਈ ਲੋਕ ਖੱਜਲ ਖੁਆਰ ਹੋਈ ਜਾਂਦੇ ਆ।
ਜੀ
ਪਰ ਸਰਕਾਰ ਬੈਠੀ ਉਹ ਦੇਖ ਰਹੀ ਹੈ, ਪੰਚਾਇਤੀ ਵਿਭਾਗ ਦੇ ਸੀਨੀਅਰ ਅਧਿਕਾਰੀ ਦੇਖ ਰਹੇ ਆ, ਦਫ਼ਤਰਾਂ 'ਚ ਰਸੀਦ ਕੱਟੀ ਜਾ ਰਹੀ ਹੈ, ਰੋਕਿਆ ਨਹੀਂ ਜਾ ਸਕਦਾ, ਇੱਕ ਵੱਡਾ ਬੋਰਡ ਨਹੀਂ ਲਿਖ ਕੇ ਲਾਇਆ ਜਾ ਸਕਦਾ।
ਬਿਲਕੁਲ।
ਔਰ ਬਹੁਤੇ ਅਧਿਕਾਰੀ ਪਤਾ ਲੱਗਿਆ ਕਿ ਸੈਕਟਰੀ ਜਾਂ ਜਿਹੜੇ ਚੋਣ ਅਮਲਾ ਕਹਿ ਲਓ ਉਹ 'ਚੋਂ ਹੈਗੇ ਨੇ, ਉਹ ਆਪਦੀ ਜੇਬ 'ਚ ਪਾਈ ਜਾਂਦੇ ਉਹ ਪੈਸੇ।
ਹੂੰ
ਫਿਰ ਤੁਸੀਂ ਇੱਕ ਹੋਰ ਗੱਲ ਹੈ ਜਿਹੜੀ ਤੁਸੀਂ NOC ਦੀ ਗੱਲ ਕੀਤੀ ਹੈ। NOC ਲਈ ਹੈਗਾ ਜਿਹੜਾ ਮੰਗ ਰਹੇ ਵੀ ਐਫੀਡੇਵਿਟ ਲਿਆ ਕੇ ਦਿਓ ਤੇ ਲਿਖ ਕੇ, ਇੱਕ ਤਾਂ NOC ਤਾਂ ਲਓ, ਜੇ NOC ਤੁਸੀਂ ਨਹੀਂ ਲੈਣੀ ਤਾਂ NOC ਦੀ ਬਜਾਏ ਇੱਕ ਐਫੀਡੇਵਿਟ ਦੇ ਦਿਓ ਜਿਹਦੇ 'ਚ ਲਿਖਿਆ ਹੋਵੇ ਕਿ ਮੈਂ ਗ੍ਰਾਮ ਪੰਚਾਇਤ ਜਾਂ ਬਲਾਕ ਸੰਮਤੀ ਦਾ ਕੋਈ ਕਰਜ਼ਾ ਨਹੀਂ ਦੇਣਾ, ਨਾ ਮੈਂ ਕਿਸੇ ਪੰਚਾਇਤੀ ਸਰਕਾਰੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ। ਇਹ ਤੁਸੀਂ ਇੱਕ ਉਹ ਦੇਣੀ ਆ ਲਿਖਤ ਐਫੀਡੇਵਿਟ ਤੇ। ਤੇ ਜਿਹੜਾ ਸਟਾਂਪ ਪੇਪਰ ਆ, ਕਹਿ ਰਹੇ 50 ਰੁਪਏ ਦੇ ਸਟਾਂਪ ਪੇਪਰ ਤੇ ਲਾਓ, ਸਟਾਂਪ ਪੇਪਰ ਤਾਂ ਕਦੋਂ ਦੇ ਬੰਦ ਕੀਤੇ ਹੋਏ ਸਰਕਾਰ ਨੇ। ਲੋਕ ਉਹ ਸਟਾਂਪ ਪੇਪਰ ਲੈਣ ਲਈ ਵਿਚਾਰੇ ਖੱਜਲ ਖਰਾਬ ਹੋਈ ਜਾਂਦੇ ਆ ਜਾਂ ਬਲੈਕ 'ਚ ਲੈ ਰਹੇ ਆ ਜਿਨ੍ਹਾਂ ਨੇ ਉਮੀਦਵਾਰੀ ਜਾਂ ਇਲੈਕਸ਼ਨ ਲੜਨੀ ਹੈ।
ਹੂੰ
ਸਰਕਾਰ ਕਹਿਣ ਦਾ ਭਾਵ ਹੈ ਵੀ ਜਦੋਂ ਇਹ ਚੀਜ਼ਾਂ ਤੇ ਤਾਂ ਗੌਰ ਕੀਤੀ ਜਾ ਸਕਦੀ ਹੈ ਨਾ, ਜੇ ਚੋਣ ਕਮਿਸ਼ਨ ਨੂੰ ਜਾਂ ਮੁੱਖ ਮੰਤਰੀ ਨੂੰ ਦਿੱਲੀ ਉੱਥੇ ਚੰਡੀਗੜ੍ਹ 'ਚ ਨਹੀਂ ਪਤਾ ਇਸ ਬੈਠਿਆਂ ਨੂੰ ਵੀ ਕਿਵੇਂ ਲੋਕ ਖੱਜਲ ਹੋ ਰਹੇ ਆ, ਤੇ ਜਿਹੜਾ ਥੱਲੇ ਅਧਿਕਾਰੀ ਨੇ ਚੋਣ ਅਧਿਕਾਰੀ, ਉਹਨਾਂ ਨੂੰ ਤਾਂ ਪਤਾ ਨਾ ਵੀ ਆਹ ਚੀਜ਼ਾਂ ਕਰਕੇ ਲੋਕ ਖੱਜਲ ਹੋ ਰਹੇ ਆ। ਸਟਾਂਪ ਬਲੈਕ 'ਚ ਮਿਲ ਰਿਹਾ ਲੋਕਾਂ ਨੂੰ, ਚੁੱਲ੍ਹਾ ਟੈਕਸ ਦੀ 50 ਰੁਪਏ ਦੀ ਰਸੀਦ ਕੱਟੀ ਜਾ ਰਹੀ ਹੈ ਇੱਕ ਦੀ।
ਬਿਲਕੁਲ।
ਬਹੁਤੇ ਜਿਹੜੇ ਸੈਕਟਰੀ ਨੇ ਜਾਂ ਹੋਰ ਜਿਹੜੇ ਕੱਟਦੇ ਪਏ ਉਹ ਜੇਬਾਂ 'ਚ ਪਾ ਕੇ ਤੁਰੇ ਜਾਂਦੇ ਘਰ ਨੂੰ। ਔਰ ਤੁਸੀਂ ਦੇਖੋ ਜੇ 13,000 ਕਿੰਨੇ ਪਿੰਡ ਨੇ, 337 ਜਾਂ 437 ਕਿੰਨੇ ਪਿੰਡ ਨੇ, ਇੰਨੇ ਉਮੀਦਵਾਰ ਲੱਖ ਸਵਾ ਲੱਖ ਤਾਂ ਉਮੀਦਵਾਰ, 1.5 ਲੱਖ ਉਮੀਦਵਾਰ ਬਣ ਜਾਣਾ।
ਹੂੰ ਹੂੰ
ਜੇ ਇੱਕ ਪਿੰਡ 'ਚੋਂ 10 ਉਮੀਦਵਾਰ ਵੀ ਹੋਏ, ਪੰਚੀ ਸਰਪੰਚੀ ਤੇ 20 ਵੀ ਹੋਏ, ਵੱਡੇ ਪਿੰਡਾਂ 'ਚ ਤਾਂ 20-20 ਤੱਕ ਨੇ, ਕਿੰਨੀ ਗਿਣਤੀ ਆ।
ਹੂੰ
ਉਹ ਜਿਹੜਾ ਚੁੱਲ੍ਹਾ ਟੈਕਸ ਉਹ ਤੇ ਉਹ ਪੈਸਾ ਇਕੱਠਾ ਹੋਣਾ, ਉਹ ਕਿਹੜੇ ਖਾਤੇ 'ਚ ਜਾਣਾ, ਕਿੱਥੇ ਖਰਚਿਆ ਜਾਊਗਾ?
ਜੀ ਬਿਲਕੁਲ।
ਆਉਣ ਵਾਲੇ ਦਿਨਾਂ 'ਚ ਇੱਕ ਸਵਾਲ ਜੇ RTI 'ਚ ਮੰਗਣਗੇ, ਵੈਸੇ ਤਾਂ RTI 'ਚ ਤੁਹਾਨੂੰ ਪਤਾ ਹੈ ਪੰਚਾਇਤੀ ਵਿਭਾਗ ਛੇਤੀ ਜਵਾਬ ਹੀ ਨਹੀਂ ਦਿੰਦਾ।
ਬਿਲਕੁਲ।
ਕਹਿੰਦਾ ਭਾਵ ਵੀ ਇਹਨਾਂ ਗੱਲਾਂ ਕਰਕੇ ਅਜੇ ਲੋਕ ਖੱਜਲ ਖਰਾਬ ਹੋ ਰਹੇ ਆ। ਫਿਰ ਤੁਸੀਂ ਫਾਰਮਾਂ ਦੀ ਗੱਲ ਕਰ ਲਓ, ਜਿਹੜਾ ਪੰਚਾਇਤੀ ਵਿਭਾਗ ਦਾ ਜਿਹੜਾ ਚੋਣ ਕਮਿਸ਼ਨ ਨੇ ਜਿਹਦੀ ਤਿਆਰੀ ਲਈ ਲੋਕਾਂ ਨੂੰ ਹਜੇ ਖੱਜਲ ਖਰਾਬ, ਉਹ ਕੀ ਕੀ ਉਹ 'ਚ ਜਾਣਕਾਰੀਆਂ ਕੀ ਕੀ ਨੇ, ਕਿਹੜੀ ਕਿਹੜੀ ਜਾਣਕਾਰੀ ਭਰਨੀ ਹੈ, ਇਹ ਤਾਂ ਕਮ ਸੇ ਕਮ ਆਨਲਾਈਨ ਕੀਤਾ ਜਾ ਸਕਦਾ ਸੀ ਨਾ ਪਹਿਲਾਂ ਫਾਰਮ। ਚੋਣ ਕਮਿਸ਼ਨ ਦੀ ਉਹ ਤੇ ਸਾਈਟ ਤੇ ਹੀ ਪਾ ਦਿੰਦੇ ਜਾਂ ਪੰਜਾਬ ਪੰਚਾਇਤੀ ਵਿਭਾਗ ਦੀ ਸਾਈਟ ਤੇ ਪਾ ਦਿੰਦੇ, ਅਗਲਾ ਲੋਡ ਕਰਕੇ ਦੇਖ ਤਾਂ ਲੈਂਦਾ ਨਾ ਵੀ ਕੀ ਕੀ ਭਰਨਾ ਜਾਂ ਕੀ ਕੀ ਸਾਨੂੰ ਚਾਹੀਦਾ, ਸਰਪੰਚੀ ਲਈ ਕੀ ਕੀ ਚਾਹੀਦਾ, ਪੰਚੀ ਲਈ ਕੀ ਚਾਹੀਦਾ।
ਹੂੰ
ਉਹ ਵੀ ਨਹੀਂ ਹੋਇਆ, ਵੋਟਰ ਸੂਚੀਆਂ ਨਹੀਂ ਹੋਈਆਂ। ਹੁਣ ਜਿਹੜੇ ਪੰਚ ਨੇ, ਕਿਸੇ ਨੇ ਪਿਛਲੇ 5 ਸਾਲਾਂ ਤੋਂ ਤਿਆਰੀ ਕੀਤੀ ਹੋਈ ਵੀ ਮੈਂ ਪੰਚੀ ਲੜਨੀ ਹੈ, ਉਹਦੇ ਵਾਰਡ 'ਚ ਉਹਦੀ ਵਿਚਾਰੇ ਦੀ ਵੋਟ ਹੀ ਕੱਟੀ ਪਈ ਹੈ, ਜਾਂ ਉਹਦੇ ਵਾਰਡ 'ਚ ਉਹਦੀ ਵੋਟ ਹੀ ਹੈ ਨਹੀਂ, ਦੂਜੇ ਪਿੰਡ 'ਚ। ਹੁਣ ਇੱਕ ਮੈਂ ਦੇਖ ਰਿਹਾ ਸੀ ਮਲਕ ਪਿੰਡ ਦੀ, ਪੱਤੀ ਮਲਕ ਦੀ, ਉਹ 'ਚ 600 ਕਿੰਨੀਆਂ ਵੋਟਾਂ ਦੂਜੇ ਪਿੰਡ 'ਚ ਪਈਆਂ ਨੇ। ਈਵਨ ਜਿਹੜਾ ਸਾਬਕਾ ਸਰਪੰਚ ਉਹਦੀ ਵੀ ਦੂਜੇ ਪਿੰਡ 'ਚ ਪਈ ਆ।
ਜੀ
ਹੋਰ ਬਹੁਤ ਸਾਰੀਆਂ ਲੋਕਾਂ ਦੀਆਂ ਸਮੱਸਿਆਵਾਂ। ਕਹਿਣ ਦਾ ਮਤਲਬ ਆ ਵੀ ਇਹ ਜਿਹੀਆਂ ਕਾਰਨਾਂ ਕਰਕੇ ਲੋਕ ਖੱਜਲ ਖਰਾਬ ਹੋ ਰਹੇ ਆ, ਬਹੁਤ ਜ਼ਿਆਦਾ ਖਰਾਬ ਹੋ ਰਹੇ ਆ। ਔਰ ਇਹ ਵੀ ਕਹਿ ਸਕਦੇ ਹਾਂ ਆਪਾਂ ਕਿ ਸਰਕਾਰ ਇਹ ਚੋਣਾਂ ਹਜੇ ਕਰਾਉਣ ਦੇ ਮੂਡ 'ਚ ਵੀ ਹੈ ਨਹੀਂ ਸੀ, ਲੱਗਦੀ ਨਹੀਂ ਸੀ। ਇੱਕੋਦਮ ਕੋਰਟ ਦਾ ਆਰਡਰ ਹੋਇਆ, ਕੋਰਟ ਚੋਂ ਆਉਣ ਕਰਕੇ ਇੱਕੋਦਮ ਜਿਵੇਂ ਕਹ ਲਓ ਥੋਪੀਆਂ ਹੀ ਗਈਆਂ ਨੇ ਚੋਣਾਂ, ਜਾਂ ਕਾਹਲੀ 'ਚ ਜੋ ਕੁਝ ਹੋ ਰਿਹਾ। ਮਤਲਬ ਇਹਦੇ ਨਾਲ ਦੇਖੋ, ਇਹ ਇੱਕ ਲੋਕਤੰਤਰ ਦੀ ਬੜੀ ਮਜ਼ਬੂਤ ਕੜੀ ਹੈ ਪੰਚਾਇਤੀ ਚੋਣਾਂ ਹੇਠਲੇ ਲੈਵਲ ਤੇ, ਔਰ ਉਹਦੇ ਲਈ ਏਡੀ ਵੱਡੀ ਅਣਗਹਿਲੀ ਕਿਉਂ ਕੀਤੀ ਜਾ ਰਹੀ ਹੈ?
ਹੂੰ
ਮਤਲਬ ਲੋਕ ਖੱਜਲ ਹੋ ਰਹੇ ਔਰ ਸ਼ਰੇਆਮ ਇਹਨੂੰ ਲੁੱਟ ਹੀ ਕਹਿ ਸਕਦੇ ਹਾਂ ਜੀ ਅਸੀਂ। ਫਿਰ ਪੰਚਾਇਤੀ ਜਿਹੜਾ ਅਮਲਾ ਹੈ, ਜਦੋਂ ਸਰਪੰਚ ਪੰਚ ਬਣ ਜਾਂਦੇ ਆ, ਫਿਰ ਆਮ ਚਰਚਾ ਕਰਦੇ ਆ ਕਿ ਉਹਨਾਂ ਨੂੰ ਟੱਚ ਜਾਣਦੇ ਆ, ਔਰ ਬਹੁਤੇ ਬਹੁਤੇ ਥਾਵਾਂ ਤੇ ਲੋਕਾਂ ਨੂੰ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਉਹਨਾਂ ਨੂੰ ਮਜਬੂਰ ਕਰਦੇ ਆ ਵੀ ਤੁਸੀਂ ਜੇ ਜੀ ਸਾਡੇ ਸਿਸਟਮ 'ਚ ਨਹੀਂ ਆਉਣਾਗਾ ਤਾਂ ਤੁਹਾਨੂੰ ਮਤਲਬ ਤੁਹਾਡੇ ਜਿਹੜੀਆਂ ਚੈੱਕ ਨੇ ਉਹ ਪਾਸ ਨਹੀਂ ਹੋਣੇ, ਤੁਹਾਡੇ ਕੰਮ ਪਾਸ ਨਹੀਂ ਹੋਣੇ, ਔਰ ਤੁਹਾਡੇ ਪਿੰਡ ਨੂੰ ਗ੍ਰਾਂਟ ਨਹੀਂ ਪੈਣੀ।
ਹੂੰ
ਵੱਡੀ ਗੱਲ ਹੈ ਕਿ BDPO ਕੋਲੇ ਕਈ ਅਧਿਕਾਰ ਹੁੰਦੇ ਨੇ। ਵੀ ਇਹਦੇ ਲਈ ਜਦੋਂ ਆਪਾਂ ਆਮ ਚਰਚਾ ਕਰਦੇ ਹਾਂ ਤਾਂ ਇਹ ਬਹੁਤੇ ਲੋਕ ਕਹਿ ਦਿੰਦੇ ਨਹੀਂ ਜੀ ਲੋਕ ਆਪ ਮਤਲਬ ਜਿਹੜੇ ਨੁਮਾਇੰਦੇ ਹੁੰਦੇ ਆ ਉਹਨਾਂ ਨੂੰ ਸਟੈਂਡ ਰੱਖਣਾ ਚਾਹੀਦਾ, ਲੜਨਾ ਚਾਹੀਦਾ ਇਹਦੇ ਖਿਲਾਫ। ਲੜੂ ਤਾਂ ਤਾਂ ਨਾ ਤੁਸੀਂ ਆ ਚੋਣਾਂ 'ਚ ਹੀ ਲਾ ਲਓ ਕੀ ਹਾਲਾਤ ਹੋਏ ਪਏ, ਮਤਲਬ ਚੁੱਲ੍ਹਾ ਟੈਕਸ ਦੀ ਉਮੀਦ ਰਸੀਦ ਕੱਟੀ ਜਾ ਰਹੇ।
ਹੂੰ
ਹੋਰ ਵੀ ਬਹੁਤ ਸਾਰੇ ਕਾਰਨ ਹੈ, ਖੱਜਲ ਖਰਾਬੀ ਹੋ ਰਹੀ ਹੈ। ਪਰ ਇਹ ਜ਼ਰੂਰ ਹੈ ਕਿ ਲੋਕ ਸਭ ਕੁਝ, ਕਿਉਂਕਿ ਇਹ ਚੋਣਾਂ 'ਚ ਲੋਕਾਂ ਦਾ ਇੰਟਰਸਟ ਹੁੰਦਾ, ਲੋਕ ਸਭ ਲਾਈਨਾਂ 'ਚ ਲੈ ਕੇ ਚੁੱਲ੍ਹਾ ਟੈਕਸ ਵੀ ਕਟਾ ਰਹੇ ਵੀ ਕਿਤੇ ਸਾਡੇ ਕਾਗਜ਼ ਨਾ ਰੱਦ ਹੋ ਜਾਣ।
ਬਿਲਕੁਲ। ਹੂੰ
ਔਰ ਇੱਕ ਚੈੱਕ ਲਿਸਟ ਲੱਗਣੀ ਆ। ਹੁਣ ਇਹ ਦੱਸ ਦਈਏ ਆਪਾਂ ਕਿ ਜਿਹੜੇ ਫਾਰਮ ਭਰੇ ਜਾਣੇ ਆ ਉਹਦੇ ਮੂਹਰੇ ਇੱਕ ਚੈੱਕ ਲਿਸਟ ਲੱਗਣੀ ਆ। ਇਹ ਸਰਕਾਰ ਨੇ ਖੈਰ ਚੰਗਾ ਵੀ ਕੀਤਾ ਵੀ ਉਹ ਚੋਂ ਸਾਰਾ ਕੁਝ ਆ ਵੀ ਆਹ ਪੇਪਰ ਇਹਦੇ ਨਾਲ ਲੱਗੇ ਹੋਏ ਨੇ, ਉਹ ਜਿਹੜਾ RO ਆ ਉਹਨੇ ਉਹ ਮਾਰਕ ਕਰਕੇ ਦੇਣੀ ਆ ਵੀ ਬਾਕੀ ਇਹ ਚ ਹੈਗੇ ਆ ਜੀ, ਆਹ ਕਾਗਜ਼ ਲੱਗੇ ਹੋਏ ਆ।
ਹੂੰ
ਅੱਗੇ ਇਹ ਹੁੰਦਾ ਸੀ ਲਗਨ ਜੀ ਵੀ ਜਿਵੇਂ ਚੁੱਲ੍ਹਾ ਟੈਕਸ ਲਾਤਾ ਜੀ ਨਾਲ 1998 ਚ ਬੜੇ ਲੋਕਾਂ ਦੇ ਕਾਗਜ਼ ਇਸ ਕਰਕੇ ਰੱਦ ਕਰਤੇ ਸੀ ਵੀ ਜੀ ਇਹਦਾ ਚੁੱਲ੍ਹਾ ਟੈਕਸ ਹੈ ਨਹੀਂ, ਇਹਨੇ ਆਹ ਥਾਂ ਤੇ ਸਾਈਨ ਨਹੀਂ ਕੀਤੇ ਹੋਏ।
ਜੀ
ਮਤਲਬ ਉਸ ਇੱਕ ਹੁੰਦਾ ਸੀ ਵੀ ਕਾਗਜ਼ ਰੱਦ ਕਰਨ ਵਾਲਾ ਇਹ ਮੁੱਦਾ ਲੱਭ ਲੈਂਦੇ ਸੀ ਕੋਈ ਨਾ ਕੋਈ।
ਹੂੰ
ਹੁਣ ਵੀ ਕਾਰਨ ਹੈਗੇ ਨੇ, ਕਾਗਜ਼ ਹੁਣ ਵੀ ਰੱਦ ਹੋਣੇ ਆ, ਸਰਕਾਰਾਂ ਉਹ ਸਿਸਟਮ ਵੀ ਚੱਲਣਾ ਹੀ ਆ।
ਜੀ
ਦੇਖਿਆ ਤੁਸੀਂ ਕਿ ਬਲਾਕ ਲੈਵਲ ਤੇ ਇਹਨਾਂ ਨੇ ਲਿਆ ਕੇ ਸਾਰਾ ਸਿਸਟਮ ਕਿੱਦਾਂ ਕਰ ਲਿਆ, ਉਹ ਆਪਦੇ ਹੱਥ 'ਚ ਤਾਂ ਰਿਜ਼ਰਵੇਸ਼ਨ ਤਾਂ ਕਰ ਹੀ ਲਏ ਨੇ ਵੀ ਕਿਹੜੇ ਪਿੰਡ ਨੂੰ ਰਿਜ਼ਰਵ ਰੱਖਣਾ, ਕਿਹਨੂੰ ਜਨਰਲ ਕਰਨਾ। ਉਵੇਂ ਸਰਕਾਰ ਨੇ ਉਸੇ ਰਾਹ ਤੇ, ਪਹਿਲੀਆਂ ਸਰਕਾਰਾਂ ਦੇ ਰਾਹ ਤੇ, ਰਵਾਇਤੀ ਪਾਰਟੀਆਂ ਵਾਲੀ ਸਰਕਾਰਾਂ ਦੇ ਰਾਹ ਤੇ ਇਹ ਸਰਕਾਰ ਤੁਰਦੀ ਹੈ। ਔਰ ਇਹ ਇਹਨਾਂ ਨੇ ਇਹ ਵੀ ਜਿਹੜੀ ਹੈਗੀ ਹੈ, ਜੇ ਕਾਗਜ਼ ਰੱਦ ਕਰਨ ਵਾਲਾ ਵੀ ਕੋਈ ਨਾ ਕੋਈ ਰਾਹ ਤਾਂ ਲੱਭ ਹੀ ਲੈਂਦੇ ਹੁੰਦੇ ਆ।
ਬਿਲਕੁਲ।
ਮਤਲਬ ਜਿੱਥੇ ਇਹਨਾਂ ਨੇ ਆਪਦਾ ਕੋਈ ਨੁਮਾਇੰਦਾ ਉਮੀਦਵਾਰ ਜਿਤਾਉਣਾ ਹੁੰਦਾ ਇਹਨਾਂ ਚੋਣਾਂ 'ਚ, ਇਹ ਲੱਭ ਲੈਂਦੇ ਹੁੰਦੇ ਕੋਈ ਨਾ ਕੋਈ ਰਾਹ। ਔਰ ਇਹ ਦੇਖੋ, ਜੇ ਸਰਕਾਰ ਵਾਕਈ ਲੋਕਾਂ ਦੀ ਸਰਕਾਰ ਹੈ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਲੋਕਾਂ ਨੇ ਚੁਣੀ ਹੋਈ ਸਰਕਾਰ ਹੈ, ਤਾਂ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਤੁਰੰਤ ਧਿਆਨ ਦੇਣਾ ਚਾਹੀਦਾ। ਹਜੇ ਵੀ ਲੋਕ ਅੱਜ ਮਤਲਬ 4 ਦਿਨ ਹੋ ਗਏ ਪੇਪਰ ਦਾਖਲ ਹੁੰਦਿਆਂ ਨੂੰ, ਅਜੇ ਤੱਕ ਲੋਕ ਖਰਾਬ ਹੋਈ ਜਾਂਦੇ ਚੁੱਲਾ ਟੈਕਸ ਲੈਣ ਲਈ, NOC ਲੈਣ ਲਈ ਜੀ। ਹਾਲਾਂਕਿ NOC 'ਚ ਇਹ ਆ ਵੀ 12 ਘੰਟੇ 'ਚ ਉਹ ਜਿਹੜਾ ਐਫੀਡੈਵਿਟ ਆ, ਜਿਹੜਾ ਐਫੀਡੈਵਿਟ ਦੀ ਥਾਂ ਤੇ ਵੀ ਸਵੈ ਘੋਸ਼ਣਾ ਹੀ ਲੈ ਲੈਣੀ ਚਾਹੀਦੀ ਹੈ। ਐਫੀਡੈਵਿਟ ਵਿਚਾਰੇ ਨਹੀਂ ਮਿਲ ਰਿਹਾ ਲੋਕਾਂ ਨੂੰ ਸਟਾਂਪ ਪੇਪਰ, ਉਹ ਪੇਪਰ ਲੈਣ, ਉਹ 'ਚੋਂ ਉਹ ਲਿਖ ਕੇ ਦੇ ਦੂਗਾ ਵੀ ਆਹ ਹੈ ਨਹੀਂ, 12 ਘੰਟਿਆਂ 'ਚੋਂ ਹੈਗਾ, 12 ਘੰਟਿਆਂ 'ਚੋਂ ਪੰਚਾਇਤ ਵਿਭਾਗ ਨੂੰ ਭੇਜਣਾ RO ਨੇ, ਰਿਟਰਨਿੰਗ ਅਫਸਰ ਨੇ, ਤੇ 24 ਘੰਟਿਆਂ 'ਚ ਉਹਨਾਂ ਨੇ ਰਿਪੋਰਟ ਕਰਨੀ ਹੈ ਪੰਚਾਇਤੀ ਵਿਭਾਗ ਨੇ।
ਬਿਲਕੁਲ।
ਜੇ ਪੰਚਾਇਤੀ ਵਿਭਾਗ ਰਿਪੋਰਟ ਨਹੀਂ ਕਰਦਾ, ਇਹਦਾ ਮਤਲਬ ਉਹ ਕਲੀਅਰ ਆ ਉਹਦੇ ਪੇਪਰ, ਮਤਲਬ ਉਹਦੇ ਵੱਲ ਕੋਈ ਲੈਣਦਾਰੀ ਜਾਂ ਉਹਦਾ ਕੋਈ ਕਬਜ਼ਾ ਹੈ ਨਹੀਂ, ਕਲੀਅਰ ਆ। ਪਰ ਇਹ ਜਿਹੜੀਆਂ ਖੱਜਲ ਖਰਾਬੀਆਂ ਨੇ ਜਾਂ ਉਲਝਣਾਂ ਨੇ, ਇਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਦਿੱਤਾ ਜਾ ਸਕਦਾ। ਦੂਜਾ, ਤੁਸੀਂ ਜੇ ਫਾਰਮ ਦੀ ਫਰੋਲ ਲਵੋ, ਫਾਰਮ 'ਚ ਕੀ ਕੀ ਆ, ਚੱਲ ਚੱਲ ਜਾਇਦਾਦ ਦੀ ਆਪਾਂ ਗੱਲ ਕਰ ਲਈਏ, ਉਹ 'ਚ ਕਾਫੀ ਲੰਬਾ ਚੌੜਾ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ। ਕਹਿਣ ਦਾ ਭਾਵ ਹੈ ਸਰਕਾਰ ਨੂੰ ਅਜੇ ਵੀ ਦਿਨ ਪਏ ਆ ਪੇਪਰ ਦਾਖਲ ਕਰਨ ਦੇ, ਉਦੋਂ ਬਾਅਦ ਪੇਪਰਾਂ ਦੀ ਮਤਲਬ ਕਲੀਅਰ ਹੋਣੇ ਆ ਪੇਪਰ, ਵਾਪਸੀ ਹੋਣੀ ਹੁੰਦੀ ਹੈ, ਫਿਰ ਉਹ ਤੇ ਮਤਲਬ ਕਈ ਸਟੈਪ ਪਏ ਆ। ਸਰਕਾਰ ਨੂੰ ਅਜੇ ਵੀ ਇਸ ਪਾਸੇ ਪੰਚਾਇਤੀ ਵਿਭਾਗ ਦੇ ਸੀਨੀਅਰ ਅਧਿਕਾਰੀ ਆ, ਪੰਚਾਇਤ ਮੰਤਰੀ ਆ, ਮੁੱਖ ਮੰਤਰੀ ਆ, ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ ਜੀ।
ਸਰ, ਅੱਗੇ ਜੇ ਆਪਾਂ ਗੱਲ ਕਰੀਏ, ਪਿੰਡਾਂ ਦੇ ਵਿੱਚ ਸਰਪੰਚਾਂ ਦੀ ਬੋਲੀ ਕਰੋੜਾਂ ਤੱਕ ਪਹੁੰਚ ਗਈ ਹੈ, ਕੀ ਇਹ ਲੋਕਤੰਤਰ ਦੇ ਖਿਲਾਫ ਨਹੀਂ ਹੈ?
ਦੇਖੋ, ਇਹਨੂੰ ਆਪਾਂ ਲਗਨ ਦੋ ਉਹਦੇ ਨਾਲ ਜ਼ਿਕਰ ਕਰ ਸਕਦੇ ਹਾਂ। ਦੇਖੋ, ਇੱਕ ਗੱਲ ਤਾਂ ਇਹ ਹੈ ਕਿ ਇਹ ਲੋਕਤੰਤਰ ਦਾ ਘਾਣ ਤਾਂ ਹੈਗਾ ਹੀ ਹੈ। ਜਦੋਂ ਤੁਸੀਂ ਦੇਖੋ, ਹਰ ਇੱਕ ਦੀ ਭਾਵਨਾ, ਡੈਮੋਕ੍ਰੇਸੀ ਹੈ ਜਾਂ ਲੋਕਤੰਤਰ, ਹਰੇਕ ਨੂੰ ਨਾਗਰਿਕ ਨੂੰ ਅਧਿਕਾਰ ਦਿੰਦਾ ਵੀ ਉਹ ਕੋਈ ਵੀ ਚੋਣ ਲੜ ਸਕਦਾ, ਛੋਟੀ ਤੋਂ ਲੈ ਕੇ ਵੱਡੀ ਚੋਣ ਤੱਕ ਉਹ ਚੋਣ ਲੜ ਸਕਦਾ ਔਰ ਉਹਦਾ ਅਧਿਕਾਰ ਹੈ। ਦੂਸਰੇ ਪਾਸੇ ਜਿਹੜੀ ਇਹ ਜੇ ਆਪਾਂ ਇਸ ਪਾਸੇ ਦੇਖ ਲਈਏ ਵੀ ਜੇ ਪਿੰਡਾਂ 'ਚ ਖੜ ਕੇ ਜਿਸ ਤਰ੍ਹਾਂ ਬੋਲੀ ਲਾਈ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਜੀ 25 ਲੱਖ, 30 ਲੱਖ, 40 ਲੱਖ, 50 ਲੱਖ, 2 ਕਰੋੜ ਤੱਕ ਵੀ ਪਹੁੰਚੀ ਹੈ, ਸਹੀ ਹੈ, ਇੱਕ ਪਿੰਡ ਦੀ ਜਿਹੜੀ ਹੈਗੀ ਹੈ, ਉਹ ਆਮ ਲੋਕਾਂ ਦੀਆਂ ਭਾਵਨਾਵਾਂ ਨਾਲ ਜਿਹੜੇ ਜਿਹੜੇ ਬੰਦੇ ਹੁਣ ਜਿਹਦੇ ਕੋਲ 2 ਕਰੋੜ ਹੈ ਹੀ ਨਹੀਂ ਜਾਂ 50 ਲੱਖ ਨਹੀਂ ਹੈਗਾ, ਤੇ ਉਹ ਫਿਰ ਚੋਣ ਕਿੱਥੋਂ ਲੜੂਗਾ? ਹਾਂ ਠੀਕ ਹੈ, ਮਤਲਬ ਕਈ ਬੰਦਿਆਂ ਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਜਦੋਂ ਇਦਾਂ ਦੇ ਹਾਲਾਤ ਪੈਦਾ ਹੋ ਜਾਂਦੇ, ਕਈ ਬੰਦਿਆਂ ਦੀਆਂ ਮਨ ਦੀਆਂ ਮਨ 'ਚ ਹੀ ਦੱਬੀਆਂ ਜਾਂਦੀਆਂ ਨੇ। ਵੀ ਤੇ ਚੋਣ ਕਮਿਸ਼ਨ ਵੱਲੋਂ ਜਾਂ ਕਹਿ ਲਓ ਜਿਹੜਾ ਉੱਥੋਂ ਦਾ ਲੋਕਲ ਕੋਈ ਹੈਗਾ ਚੋਣ ਅਧਿਕਾਰੀ, ਉਹਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ ਜਿੱਥੇ ਇਦਾਂ ਦੀ ਬੋਲੀ ਲੱਗਦੀ ਹੈ।
ਉਹ ਵੀ ਇਦਾਂ ਦੀ ਨਹੀਂ, ਜੇ ਕੋਈ ਭਾਵਨਾ ਰੱਖਦਾ ਬੰਦਾ ਠੀਕ ਆ, ਉਹ ਤੇ ਉਹ ਕਰਨੀ ਚਾਹੀਦੀ। ਦੂਸਰੇ ਪਾਸੇ ਇਹ ਜ਼ਰੂਰ ਹੈ, ਲੇਕਿਨ ਲੋਕਾਂ 'ਚ ਇਹ ਗੱਲ ਚੱਲਦੀ ਹੈ ਵੀ ਜਿਵੇਂ ਹਰੇਕ ਪਿੰਡ 'ਚ ਕਰੋੜਾਂ ਰੁਪਈਆ ਜਿਹੜਾ, ਲੱਖਾਂ ਰੁਪਈਆ ਕਹਿ ਲਓ, ਕਰੋੜਾਂ ਨਹੀਂ ਕਹਿ ਸਕਦੇ ਜੇ ਪੂਰੇ ਪੰਜਾਬ 'ਚ ਕਹੀਏ ਤਾਂ ਮਤਲਬ ਵੱਡੇ ਲੈਵਲ ਤੇ ਕਈ ਬਹੁਤ ਵੱਡੇ ਪਿੰਡ ਆ, ਉੱਥੇ ਲੱਖਾਂ 50-50 ਲੱਖ ਤੱਕ ਵੀ ਚਲੀ ਜਾਂਦੀ ਹੈ ਚੋਣ ਜਿਹੜੀ ਖਰਚਾ, ਔਰ ਕਰੋੜ ਤੱਕ ਵੀ ਚਲਿਆ ਜਾਂਦਾ ਉਹ ਜੇ ਪੰਚਾਂ ਦਾ ਸਰਪੰਚਾਂ ਦਾ ਆਪਾਂ ਪਾ ਲਈਏ ਤਾਂ। ਉੱਥੇ ਲੋਕਾਂ ਦੀ ਜਿਹੜੇ ਸਿਆਣੇ ਜਾਂ ਸੂਝਵਾਨ ਲੋਕ ਨੇ, ਜਿਹੜੇ ਦੂਰਅੰਦੇਸ਼ੀ ਲੋਕ ਨੇ, ਉਹ ਜ਼ਰੂਰ ਚਾਹੁੰਦੇ ਆ, ਨਾਰੇ ਵੀ ਜ਼ੋਰ ਪਾਉਂਦੇ ਆ ਬਾਹਰੋਂ ਵੀ ਨਹੀਂ ਯਾਰ ਤੁਸੀਂ ਸਰਬਸੰਮਤੀ ਕਰ ਲਓ। ਜਿਹੜੇ ਬੰਦੇ ਨੇ 50 ਲੱਖ ਰੁਪਈਆ ਉੱਥੇ ਸ਼ਰਾਬ ਤੇ ਹੋਰ ਮਤਲਬ ਇੱਧਰ ਉੱਧਰ ਵੰਡਣਾ, ਉਹ ਪਿੰਡ ਦੀ ਡਿਵੈਲਪਮੈਂਟ ਤੇ ਲਾ ਲਾਂਗੇ। ਇਹ ਚੰਗਾ ਕਦਮ ਵੀ ਹੈਗਾ, ਇਹਨੂੰ ਦੋਨਾਂ ਪਾਸਿਆਂ ਤੋਂ ਹੀ ਸੋਚਿਆ ਜਾ ਰਿਹਾ, ਦੇਖਿਆ ਜਾ ਰਿਹਾ। ਹਾਂ, ਇਹ ਜ਼ਰੂਰ ਆ ਵੀ ਸਿਸਟਮ ਨੂੰ ਜਾਂ ਸਰਬਸੰਮਤੀ ਲਈ ਚੰਗੀ ਗੱਲ ਆ, ਸਰਬਸੰਮਤੀ ਹੋਣੀ ਚਾਹੀਦੀ ਆ, ਲੋਕਾਂ 'ਚ ਪਿੰਡਾਂ 'ਚ ਧੜੇਬੰਦੀ ਤੋਂ ਉੱਪਰ ਉੱਠ ਕੇ ਡਿਵੈਲਪਮੈਂਟ ਹੋਣੀ ਚਾਹੀਦੀ ਆ, ਲੋਕਾਂ ਨੂੰ ਸਿਰ ਜੋੜ ਕੇ ਜਿਹੜਾ ਹੈਗਾ ਪੰਚਾਇਤ ਚੁਣਨੀ ਚਾਹੀਦੀ ਹੈ ਤਾਂ ਕਿ ਚੰਗੇ ਬੰਦੇ ਅੱਗੇ ਆ ਸਕਣ। ਪਰ ਜੇ ਤੁਸੀਂ ਕਹੋ ਵੀ ਜੇ ਮਤਲਬ ਜੀ ਉਹ ਖਰੀਦੋ ਫਰੋਖਤ ਹੋ ਰਹੀ ਹੈ ਸ਼ਰੇਆਮ, ਇੰਨਾ ਜੀ ਮੇਰੀ ਇੰਨੇ ਹੈ, ਮੇਰੀ ਇੰਨੇ ਹੈ, ਉੱਥੇ ਜ਼ਰੂਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾ ਕੇ ਆਮ ਲੋਕਾਂ ਨੂੰ ਵੀ ਪੁੱਛਣਾ ਚਾਹੀਦਾ ਵੀ ਯਾਰ ਤੁਸੀਂ ਲੜਨਾ ਤਾਂ ਨਹੀਂ ਚਾਹੁੰਦੇ? ਜੇ ਤੁਸੀਂ ਅਜੇ ਵੀ ਲੜਨਾ ਚਾਹੁੰਦੇ ਹੋ ਚੋਣ, ਭਾਵੇਂ ਇਹ ਹੋ ਗਿਆ, ਜੇ ਕੋਈ ਲੜਨਾ ਚਾਹੁੰਦਾ ਤਾਂ ਉਹ ਲੜ ਸਕਦਾ। ਇਹ ਉਤਸ਼ਾਹਤ ਜ਼ਰੂਰ ਕਰਨਾ ਚਾਹੀਦਾ ਜਾਂ ਲੋਕਾਂ ਨੂੰ ਉਹਨਾਂ ਦੇ ਅਧਿਕਾਰ ਖੇਤਰ ਬਾਰੇ ਜ਼ਰੂਰ ਜਾਣੂ ਕਰਾਉਣਾ ਚਾਹੀਦਾ। ਇਹ ਨਹੀਂ ਵੀ ਕਿਸੇ ਨੇ 2 ਕਰੋੜ ਦੀ ਬੋਲੀ ਦੇ ਕੇ ਪੰਚਾਇਤੀ ਸਰਪੰਚੀ ਲੈ ਲਈ ਤੇ ਉਹ ਬਸ ਖਤਮ ਹੋ ਗਈ ਕਹਾਣੀ। ਇਹਦੇ ਬਾਵਜੂਦ ਵੀ ਕਿਸੇ ਕੋਲ ਵੀ ਅਧਿਕਾਰ ਹੈਗੇ, ਉਹ ਲੜ ਸਕਦਾ। ਇਹਦੇ ਬਾਰੇ ਜ਼ਰੂਰ ਜਿਹੜਾ ਲੋਕਾਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾ ਕੇ ਉਹ ਕਰਨਾ ਚਾਹੀਦਾ ਵੀ ਵਾਕਈ ਸਾਰੇ ਸਰਬਸੰਮਤੀ ਹੈਗੀ ਆ। ਬਾਕੀ ਇਹ ਜ਼ਰੂਰ ਆ ਵੀ ਚੰਗੀ ਯਤਨ ਵੀ ਹੈ, ਔਰ ਇਹ ਵੀ ਹੈਗਾ ਕਿ ਇਸ ਵਾਰ ਪੰਜਾਬ 'ਚ ਕਾਫੀ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ ਨੇ, ਚੰਗਾ ਕਦਮ ਹੈ। ਔਰ ਪਿੰਡਾਂ 'ਚੋਂ ਧੜੇਬੰਦੀ ਖਤਮ ਹੋਊਗੀ, ਕਿਉਂਕਿ ਧੜੇਬੰਦੀਆਂ ਕਰਕੇ ਅਗਾਂਹ ਡਿਵੈਲਪਮੈਂਟ ਨਹੀਂ ਹੁੰਦੀ। ਕਈ ਥਾਵਾਂ ਤੇ ਇਹ ਹੋ ਜਾਂਦਾ ਕਿ ਪੰਚ ਸਰਪੰਚ ਨੂੰ ਨਹੀਂ ਸਹਿਯੋਗ ਕਰਦੇ, ਚੁਣੇ ਜਾਂਦੇ ਆ, ਔਰ ਧੜੇਬੰਦੀ ਕਰਕੇ ਉਹ ਪਿੰਡਾਂ ਦਾ ਕੰਮ ਰੁਕ ਜਾਂਦਾ, ਕਈ ਥਾਵਾਂ ਤੇ ਪ੍ਰਸ਼ਾਸਨ ਲੱਗ ਜਾਂਦਾ, ਮਤਲਬ ਸਰਪੰਚਾਂ ਤੋਂ ਤਾਕਤਾਂ ਹੀ ਖੋਹੀਆਂ ਜਾਂਦੀਆਂ ਜਦੋਂ ਨਹੀਂ ਕੰਮ ਹੁੰਦੇ ਜਾਂ ਉਹਨੂੰ ਨਹੀਂ ਸਹਿਯੋਗ ਦਿੰਦੇ ਪੰਚ। ਇਹ ਤੋਂ ਬਿਹਤਰ ਹੈ, ਚੰਗੀ ਗੱਲ ਹੈ ਸਰਬਸੰਮਤੀ ਹੋਵੇ। ਇਹ 'ਚ ਕਈ ਮੈਂ ਦੇਖਿਆ ਕਿ ਜਿਵੇਂ ਕੰਗ ਸਾਹਿਬ ਦਾਖੇ ਹਲਕੇ 'ਚ ਉਹਨਾਂ ਨੇ ਆਪਦੇ ਇੱਕ ਪਿੰਡ ਚੋਂ ਵਿਚਰ ਰਹੇ ਸੀ, ਉਹ ਕਰਵਾ ਰਹੇ ਸੀ ਸਰਬਸੰਮਤੀ, ਔਰ ਉਹ ਸਾਰੇ ਲੋਕ ਕਹਿ ਰਹੇ ਸੀ ਸਾਡਾ ਇਹ ਰਾਊਵਾਲ ਪਿੰਡ ਦਾ ਵੀ ਸਾਡਾ, ਅਸੀਂ ਜੀ ਫੈਸਲਾ ਲਿਆ ਵੀ ਅਸੀਂ ਮਤਲਬ ਪਿੰਡ ਦਾ ਵਿਕਾਸ ਕਰਨਾ। ਇਹ ਚੰਗੀ ਗੱਲ ਵੀ ਹੈ ਔਰ ਦੋਹਾਂ ਪੱਖਾਂ ਤੋਂ ਹੀ ਆਪਾਂ ਜ਼ਿਕਰ ਕੀਤਾ, ਦੇਖਿਆ ਜਾ ਰਿਹਾ ਹੈ। ਜੀ ਜੀ।
ਸਰ, ਸੁਣਿਆ ਸਰਪੰਚੀ ਦੇ ਫਾਰਮਾਂ 'ਚ ਚੱਲ ਚੱਲ ਜਾਇਦਾਦ ਦੇ ਕਾਲਮ ਬੜੇ ਹੈਰਾਨ ਕਰ ਦੇਣ ਵਾਲੇ ਨੇ।
ਉਹ ਆਪਾਂ ਸਹੀ ਗੱਲ ਹੈ ਤੁਹਾਡੀ ਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੇ ਚੱਲ ਚੱਲ ਦਾ ਲੰਬਾ ਚੌੜਾ ਹੈਗਾ ਫਾਰਮ ਜਿਹੜਾ ਜੀ ਸਰਪੰਚੀ ਵਾਲਾ, ਔਰ ਉਹ 'ਚ ਜਿਹੜੀ ਹੈਰਾਨ ਕਰਨ ਦੇਣ ਵਾਲੀ ਗੱਲ ਆਪਾਂ ਦੇਖੀਏ ਕਿ ਉਹ 'ਚ ਇਹ ਆ ਕਿ ਪੁੱਛਿਆ ਗਿਆ ਵੀ ਤੁਸੀਂ ਜੀ ਕਿਸੇ ਤੁਹਾਡੇ ਜਹਾਜ਼ ਦੇ
ਉਹ ਆਪਾਂ ਸਹੀ ਗੱਲ ਹੈ ਤੁਹਾਡੀ ਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੇ ਚੱਲ ਚਾਲ ਦਾ ਲੰਬਾ ਚੌੜਾ ਹੈਗਾ ਫਾਰਮ ਜਿਹੜਾ ਜੀ ਸਰਪੰਚੀ ਵਾਲਾ, ਔਰ ਉਹ ਜਿਹੜੀ ਹੈਰਾਨ ਕਰਨ ਦੇਣ ਵਾਲੀ ਗੱਲ ਆਪਾਂ ਦੇਖੀਏ ਕਿ ਉਹ 'ਚ ਇਹ ਆ ਕਿ ਪੁੱਛਿਆ ਗਿਆ ਵੀ ਤੁਸੀਂ ਜੀ ਕਿਸੇ
ਹੂੰ
ਤੁਸੀਂ ਮਾਲਕ ਹੋ ਜਾਂ ਤੁਹਾਡੇ ਕੋਲੇ ਸੋਨੇ ਜਾਂ ਚਾਂਦੀ ਦੀ ਇੱਟ
ਤੁਹਾਡੇ ਜਹਾਜ਼ ਦੇ ਤੁਸੀਂ ਮਾਲਕ ਹੋ ਜਾਂ
ਹੂੰ
ਵੀ ਹੈਗੀ ਹੈ ਕੋਈ?
ਤੁਹਾਡੇ ਕੋਲੇ ਸੋਨੇ ਜਾਂ ਚਾਂਦੀ ਦੀ ਇੱਟ
ਹੁਣ
ਹੂੰ
ਵੀ ਹੈਗੀ ਹੈ?
ਆਮ ਲੋਕ ਪੰਚ ਸਰਪੰਚ ਹੀ ਲੜਦੇ ਆ, ਕਿਹਦੇ ਕੋਲੇ ਆ ਜੀ?
ਹੁਣ ਆਮ ਲੋਕ ਪੰਚ ਸਰਪੰਚ ਹੀ ਲੜਦੇ ਆ, ਕਿਹਦੇ ਕੋਲੇ ਆ ਜੀ?
ਤੁਹਾਨੂੰ ਪਤਾ ਹੀ ਆ, ਆਰਥਿਕ ਹਾਲਾਤ ਤਾਂ ਬੜੇ
ਤੁਹਾਨੂੰ ਪਤਾ ਹੀ ਆ, ਆਰਥਿਕ ਹਾਲਾਤ
ਬਿਲਕੁਲ।
ਮਾੜੇ ਆ ਪਿੰਡਾਂ ਦੇ।
ਤਾਂ ਬੜੇ ਮਾੜੇ ਆ ਪਿੰਡਾਂ ਦੇ।
ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਕਰਜ਼ੇ ਹੇਠ ਦੱਬੀ
ਹੂੰ
ਪੰਜਾਬ ਦੀ ਜਿਹੜੀ ਕਿਸਾਨੀ ਉਹ ਕਰਜ਼ੇ ਹੇਠ ਦੱਬੀ ਪਈ ਆ, ਮਜ਼ਦੂਰ ਜਿਹੜਾ ਕਰਜ਼ੇ ਹੇਠ ਦੱਬਿਆ ਪਿਆ।
ਪਈ ਆ, ਮਜ਼ਦੂਰ ਜਿਹੜਾ ਕਰਜ਼ੇ ਹੇਠ ਦੱਬਿਆ ਪਿਆ। ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਕਰੋੜਪਤੀ ਪਿੰਡ 'ਚ ਹੋਊਗਾ, ਮਤਲਬ ਕੋਈ ਗਿਣਵੇਂ ਚੁਣਵੇਂ ਘਰ ਹੋਣਗੇ ਜਿਹੜੇ ਕੋਈ ਹੋਊਗਾ।
ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਕਰੋੜਪਤੀ ਪਿੰਡ 'ਚ ਹੋਊਗਾ, ਮਤਲਬ ਕੋਈ ਗਿਣਵੇਂ ਚੁਣਵੇਂ ਘਰ ਹੋਣਗੇ ਜਿਹੜੇ ਕੋਈ ਹੋਊਗਾ।
ਔਰ ਬਹੁਤੇ ਲੋਕ ਇਹ ਹੈਗਾ ਲਗਨ ਜੀ ਵੀ
ਹੂੰ
ਪਰ ਬਹੁਤੇ ਲੋਕ ਇਹ ਹੈਗਾ ਲਗਨ ਜੀ ਵੀ ਜਿਹੜੇ ਵੱਡੇ ਪਰਿਵਾਰ ਜਾਂ ਹੋਰ ਹੈਗੇ ਨੇ, ਉਹ ਚੋਣਾਂ ਇਹਨਾਂ ਚੋਣਾਂ 'ਚ ਇੰਟਰਸਟ ਵੀ ਨਹੀਂ ਲੈਂਦੇ,
ਜਿਹੜੇ ਵੱਡੇ ਪਰਿਵਾਰ ਜਾਂ ਹੋਰ ਹੈਗੇ ਨੇ, ਉਹ ਇਹਨਾਂ ਚੋਣਾਂ 'ਚ ਇੰਟਰਸਟ ਵੀ ਨਹੀਂ ਲੈਂਦੇ, ਮਤਲਬ ਆਪ ਨਹੀਂ ਉਹ ਲੜਦੇ।
ਬਿਲਕੁਲ।
ਮਤਲਬ ਆਪ ਨਹੀਂ ਉਹ ਲੜਦੇ।
ਔਰ ਇਹ ਗੱਲ ਵੀ ਹੈਗੀ ਆ ਲਗਨ ਜੀ, ਜੇ ਤੁਸੀਂ
ਹੂੰ
ਇਹ ਗੱਲ ਵੀ ਹੈਗੀ ਆ ਲਗਨ ਜੀ, ਜੇ ਪਿੰਡਾਂ 'ਚ ਜਾ ਕੇ ਦੇਖੋ ਨਾ ਹੁਣ, ਬਹੁਤੇ ਜਿਹੜੇ ਸਿਸਟਮ ਦੇ, ਮਤਲਬ ਇਹ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ,
ਪਿੰਡਾਂ 'ਚ ਜਾ ਕੇ ਦੇਖੋ ਨਾ ਹੁਣ, ਬਹੁਤੇ ਜਿਹੜੇ ਸਿਸਟਮ ਦੇ, ਮਤਲਬ ਇਹ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ, ਇਹ ਕੌੜਾ ਸੱਚ ਆ, ਇਹ ਤਰਾਸਦੀ
ਹੂੰ
ਇਹ ਕੌੜਾ ਸੱਚ ਹੈ, ਇਹ ਤਰਾਸਦੀ ਹੈ ਪੰਜਾਬ ਜਿਹੜੇ ਚੰਗੇ ਲੋਕ ਨੇ ਨਾ, ਜਿਹੜੇ ਪਿੰਡ ਨੂੰ ਅੱਗੇ ਲਿਜਾ ਸਕਦੇ ਆ, ਬੱਚਿਆਂ ਨੂੰ ਚੰਗੇ ਪਾਸੇ ਪਾ ਸਕਦੇ ਆ,
ਆ ਪੰਜਾਬ ਦੀ ਵੀ ਜਿਹੜੇ ਚੰਗੇ ਲੋਕ ਨੇ ਨਾ, ਜਿਹੜੇ ਪਿੰਡ ਨੂੰ ਅੱਗੇ ਲਿਜਾ ਸਕਦੇ ਆ, ਬੱਚਿਆਂ ਨੂੰ ਚੰਗੇ ਪਾਸੇ ਪਾ ਸਕਦੇ ਆ, ਜਾਂ ਸਿੱਖਿਆ ਦੇ ਸੰਬੰਧ 'ਚ
ਹੂੰ
ਜਾਂ ਸਿੱਖਿਆ ਦੇ ਸੰਬੰਧ 'ਚ ਕੁਛ ਸੋਚ ਸਕਦੇ ਆ, ਜਾਂ ਸਮਾਜਿਕ ਉਹ ਕਰ ਸਕਦੇ ਆ, ਉਹ ਲੋਕ ਇਹ ਚੋਣਾਂ ਲੜਨ ਤੋਂ ਗੁਰੇਜ਼ ਕਰਦੇ ਆ।
ਕੁਝ ਸੋਚ ਸਕਦੇ ਆ, ਜਾਂ ਸਮਾਜਿਕ ਉਹ ਕਰ ਸਕਦੇ ਆ, ਉਹ ਲੋਕ ਇਹ ਚੋਣਾਂ ਲੜਨ ਤੋਂ ਗੁਰੇਜ਼ ਕਰਦੇ ਆ। ਔਰ ਜਿਹੜੇ ਦਲਾਲ ਕਿਸਮ ਦੇ ਬਹੁਤ
ਹੂੰ
ਔਰ ਜਿਹੜੇ ਦਲਾਲ ਕਿਸਮ ਦੇ ਬਹੁਤ ਗਿਣਤੀ ਲੋਕ ਨੇ ਨਾ ਪਿੰਡਾਂ 'ਚ,
ਗਿਣਤੀ ਲੋਕ ਨੇ ਨਾ ਪਿੰਡਾਂ 'ਚ, ਜਿਹੜੇ ਸਿਸਟਮ ਦੇ ਦਲਾਲ ਨੇ,
ਜੀ।
ਜਿਹੜੇ ਸਿਸਟਮ ਦੇ ਦਲਾਲ,
ਉਹਨਾਂ 'ਚ ਜ਼ਿਆਦਾ ਦੌੜ ਲੱਗੀ ਹੋਈ
ਹੂੰ
ਉਹਨਾਂ 'ਚ ਜ਼ਿਆਦਾ ਦੌੜ ਲੱਗੀ ਹੋਈ
ਔਰ ਵੀ ਮੈਂ ਅੱਗੇ
ਬਿਲਕੁਲ।
ਔਰ ਵੀ ਮੈਂ ਅੱਗੇ ਆਵਾਂ, ਮੈਂ ਅੱਗੇ ਆਵਾਂ, ਕਿਉਂਕਿ ਉਹਨਾਂ ਨੂੰ ਇਹ ਅਧਿਕਾਰੀ ਵੀ ਪ੍ਰਮੋਟ ਕਰਦੇ ਆ,
ਆਵਾਂ, ਮੈਂ ਅੱਗੇ ਆਵਾਂ, ਕਿਉਂਕਿ ਉਹਨਾਂ ਨੂੰ ਇਹ ਅਧਿਕਾਰੀ ਵੀ ਪ੍ਰਮੋਟ ਕਰਦੇ ਆ, ਕਿਉਂਕਿ ਉਹਨਾਂ ਨੇ ਉੱਥੇ ਜਾ ਕੇ ਸਾਰਾ ਸੌਦਾ ਕਰਾਉਣਾ ਹੁੰਦਾ।
ਹੂੰ
ਉਹਨਾਂ ਨੇ ਉੱਥੇ ਜਾ ਕੇ ਸਾਰਾ ਸੌਦਾ ਕਰਾਉਣਾ ਹੁੰਦਾ।
ਜਿਹੜੀ ਬਹੁਤ ਸਾਰੇ ਪਿੰਡਾਂ 'ਚ ਜਿਹੜੇ ਮਸਲੇ ਨੇ ਜਾਂ ਹੋਰ ਨੇ, ਜੇ ਕੋਈ ਚੰਗਾ ਸਰਪੰਚ ਹੋਊ, ਚੰਗਾ ਦੂਰ ਅੰਦੇਸ਼ੀ ਪੰਚ ਹੋਊ, ਵਿਕਾਸ ਤਾਂ ਕਰੂਗਾ ਕਰੂਗਾ, ਜਿਹੜੇ ਛੋਟੇ-ਮੋਟੇ ਝਗੜੇ ਆ, ਜਿਹੜੇ ਛੋਟੇ-ਛੋਟੇ ਝਗੜੇ ਹਰ ਰੋਜ਼ ਥਾਣੇ ਕਚਹਿਰੀਆਂ 'ਚ
ਜਿਹੜੀ ਬਹੁਤ ਸਾਰੇ ਪਿੰਡਾਂ 'ਚ ਜਿਹੜੇ ਮਸਲੇ ਨੇ ਜਾਂ ਹੋਰ ਨੇ, ਜੇ ਕੋਈ ਚੰਗਾ ਸਰਪੰਚ ਹੋਊ, ਚੰਗਾ ਦੂਰ ਅੰਦੇਸ਼ੀ ਪੰਚ ਹੋਊ, ਵਿਕਾਸ ਤਾਂ ਕਰੂਗਾ ਕਰੂਗਾ, ਜਿਹੜੇ ਛੋਟੇ-ਮੋਟੇ ਝਗੜੇ ਆ, ਜਿਹੜੇ ਛੋਟੇ-ਛੋਟੇ ਝਗੜੇ ਹਰ
ਹੂੰ
ਤੁਰੇ ਫਿਰਦੇ ਆ, ਉਹ ਪਿੰਡ 'ਚ ਵੀ ਨਿਬੇੜੇ ਜਾ ਸਕਦੇ ਨੇ।
ਰੋਜ਼ ਥਾਣੇ ਕਚਹਿਰੀਆਂ 'ਚ ਤੁਰੇ ਫਿਰਦੇ ਆ, ਉਹ ਪਿੰਡ 'ਚ ਵੀ ਨਿਬੇੜੇ ਜਾ ਸਕਦੇ।
ਬਿਲਕੁਲ।
ਪਰ ਉਹ ਜਿਹੜੇ ਲੋਕ ਇਹੋ ਜਿਹੀ ਕਿਸਮ ਦੇ ਲੋਕ ਹੁੰਦੇ, ਦਲਾਲ ਕਿਸਮ ਦੇ ਲੋਕ ਹੁੰਦੇ ਨੇ, ਚਾਹੇ ਪੰਚੀ ਲਈ ਆ ਜੇ ਮੂਹਰੇ ਜਾਂ ਸਰਪੰਚੀ ਲਈ, ਉਹ ਜਦੋਂ ਚੰਗੇ ਲੋਕ ਪਿੱਛੇ ਹਟ ਜਾਂਦੇ ਤਾਂ ਫਿਰ ਉਹੀ ਲੋਕਾਂ ਨੇ ਮੂਹਰੇ ਆਉਣਾ ਨਾ, ਫਿਰ ਉਹ ਆ ਕੇ ਤਾਂ ਫਿਰ
ਪਰ ਉਹ ਜਿਹੜੇ ਲੋਕ ਇਹੋ ਜਿਹੀ ਕਿਸਮ ਦੇ ਲੋਕ ਹੁੰਦੇ, ਦਲਾਲ ਕਿਸਮ ਦੇ ਲੋਕ ਹੁੰਦੇ ਨੇ, ਚਾਹੇ ਉਹ ਪੰਚੀ ਲਈ ਆ ਜੇ ਪੂਰੇ ਜਾਂ ਸਰਪੰਚੀ ਲਈ, ਉਹ ਜਦੋਂ ਚੰਗੇ ਲੋਕ ਪਿੱਛੇ ਹਟ ਜਾਂਦੇ ਤਾਂ ਫਿਰ ਉਹੀ ਲੋਕਾਂ ਨੇ ਮੂਹਰੇ ਆਉਣਾ ਨਾ,
ਬਿਲਕੁਲ।
ਸੌਦਾ ਹੀ ਕਰਾਉਂਦੇ ਆ ਜੀ,
ਬਿਲਕੁਲ।
ਫਿਰ ਉਹ ਆ ਕੇ ਤਾਂ ਫਿਰ ਸੌਦਾ ਹੀ ਕਰਾਉਂਦੇ ਆ ਜੀ, ਅੱਧੇ ਆਪਦੀ ਜੇਬ 'ਚ ਪਾ ਲੈਂਦੇ ਆ ਤੇ ਅਫਸਰ ਦੀ ਜੇਬ 'ਚ ਪਾ ਲੈਂਦੇ ਆ,
ਅੱਧੇ ਆਪਦੀ ਜੇਬ 'ਚ ਪਾ ਲੈਂਦੇ ਆ, ਅੱਧੇ ਅਫਸਰ ਦੀ ਜੇਬ 'ਚ ਪਾ ਲੈਂਦੇ ਆ, ਤੇ ਫਿਰ ਕੁਰਸੀ ਵੀ ਉਹਨਾਂ ਨੂੰ ਹੀ
ਹੂੰ
ਤੇ ਫਿਰ ਕੁਰਸੀ ਵੀ ਉਹਨਾਂ ਨੂੰ ਹੀ ਮਿਲਦੀ ਆ ਥਾਣੇ ਕਚਹਿਰੀ।
ਮਿਲਦੀ ਆ ਥਾਣੇ ਕਚਹਿਰੀ 'ਚ।
ਬਿਲਕੁਲ।
ਮਤਲਬ ਕੁਰਸੀ ਵੀ ਬਹੁਤੇ ਉਹਨਾਂ ਨੂੰ ਹੀ ਦਿੰਦੇ ਆ ਨਾ। ਜੇ ਕੋਈ ਬੰਦਾ ਕਹੋ ਮੈਂ ਜੀ ਤੁਹਾਡਾ ਉਹ ਨਹੀਂ
ਮਤਲਬ ਕੁਰਸੀ ਵੀ ਬਹੁਤੇ ਉਹਨਾਂ ਨੂੰ ਹੀ ਦਿੰਦੇ ਆ ਨਾ।
ਹੂੰ
ਜੇ ਕੋਈ ਬੰਦਾ ਉਹ ਮੈਂ ਜੀ ਤੁਹਾਡਾ ਉਹ ਨਹੀਂ ਬਣਨਾ, ਫਿਰ ਉਹਨੂੰ ਤਾਂ ਕੁਰਸੀ ਵੀ ਨਹੀਂ ਦਿੰਦੇ।
ਬਣਨਾ, ਫਿਰ ਉਹਨੂੰ ਤਾਂ ਕੁਰਸੀ ਵੀ ਨਹੀਂ ਦਿੰਦੇ। ਉਹਨੂੰ ਤਾਂ ਇਹ ਹੁੰਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ
ਜੀ।
ਉਹਨੂੰ ਤਾਂ ਇਹ ਹੁੰਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਉੱਥੋਂ ਪਾਸੇ ਕਰੋ ਦਫ਼ਤਰ,
ਉੱਥੋਂ ਪਾਸੇ ਕਰੋ ਦਫ਼ਤਰੋਂ, ਜੇ ਆ ਵੀ ਜਾਂਦਾ।
ਹੂੰ
ਜੇ ਆ ਵੀ ਜਾਂਦਾ।
ਕਹਿਣ ਦਾ ਭਾਵ ਹੈ ਵੀ ਲੋਕਾਂ ਨੂੰ ਇਹ ਸਮਾਂ ਹੁੰਦਾ, ਲੋਕ ਇਹਨਾਂ ਇਸ ਸਮੇਂ 'ਚ ਜੈਦਬਾਜੀ ਤੋਂ ਜਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਜਿਹੜੇ ਚੰਗੇ ਅਕਸ ਵਾਲੇ ਲੋਕ
ਕਹਿਣ ਦਾ ਭਾਵ ਹੈ ਵੀ ਲੋਕਾਂ ਨੂੰ ਇਹ ਸਮਾਂ ਹੁੰਦਾ, ਲੋਕ ਇਹਨਾਂ ਇਸ ਸਮੇਂ 'ਚ ਜਿੱਦਬਾਜ਼ੀ ਤੋਂ ਜਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਜਿਹੜੇ
ਹੂੰ
ਨੇ ਜਾਂ ਚੰਗਾ ਪਿੰਡ ਦੀ ਡਿਵੈਲਪਮੈਂਟ ਕਰ ਸਕਦੇ ਨੇ ਜਾਂ ਪਿੰਡ ਨੂੰ ਅੱਗੇ ਲਿਜਾ ਸਕਦੇ ਨੇ, ਸਕੂਲੀ ਵਿੱਦਿਆ ਦਾ ਕੋਈ ਉਪਸਾਰ ਕਰ ਸਕਦੇ ਨੇ, ਉਹਨਾਂ ਲੋਕਾਂ ਨੂੰ ਜਿਹੜੇ ਦੂਰ ਅੰਦੇਸ਼ ਲੋਕ ਨੇ, ਜਿਹੜੇ ਕਰਪਸ਼ਨ ਦੇ ਖਿਲਾਫ ਨੇ, ਨਸ਼ਿਆਂ ਦੇ ਖਿਲਾਫ ਨੇ, ਕਿੱਡੀ ਵੱਡੀ ਸਮੱਸਿਆ ਨਸ਼ਿਆਂ ਦੀ ਪੰਜਾਬ 'ਚ।
ਚੰਗੇ ਅਕਸ ਵਾਲੇ ਲੋਕ ਨੇ ਜਾਂ ਚੰਗਾ ਪਿੰਡ ਦੀ ਡਿਵੈਲਪਮੈਂਟ ਕਰ ਸਕਦੇ ਨੇ ਜਾਂ ਪਿੰਡ ਨੂੰ ਅੱਗੇ ਲਿਜਾ ਸਕਦੇ ਨੇ, ਸਕੂਲੀ ਵਿੱਦਿਆ ਦਾ ਕੋਈ ਉਪਸਾਰ ਕਰ ਸਕਦੇ ਨੇ, ਉਹਨਾਂ ਲੋਕਾਂ ਨੂੰ ਜਿਹੜੇ ਦੂਰ ਅੰਦੇਸ਼ ਲੋਕ ਨੇ, ਜਿਹੜੇ ਕਰਪਸ਼ਨ ਦੇ ਖਿਲਾਫ ਨੇ, ਨਸ਼ਿਆਂ ਦੇ ਖਿਲਾਫ, ਕਿੱਡੀ ਵੱਡੀ ਸਮੱਸਿਆ ਹੈ
ਔਰ ਇਹਨਾਂ ਦਿਨਾਂ 'ਚ ਤੁਸੀਂ ਦੇਖ ਲਓ ਵੀ ਡਰੱਗ ਮਾਫੀਆ ਜਿਹੜਾ
ਨਸ਼ਿਆਂ ਦੀ।
ਜੀ।
ਔਰ ਇਹਨਾਂ ਦਿਨਾਂ 'ਚ ਤੁਸੀਂ ਦੇਖ ਲਓ ਵੀ ਡਰੱਗ ਮਾਫੀਆ ਜਿਹੜਾ ਅੱਧੇ ਨਾਲੋਂ ਵੱਧ ਪਿੰਡਾਂ 'ਚ ਤੁਸੀਂ ਉਹ ਖੋਜ ਕੇ ਦੇਖ ਲਓ, ਪੰਚੀ ਸਰਪੰਚੀ ਲੜ ਰਹੇ ਔਰ ਜਿੱਤਣਾ
ਅੱਧੇ ਨਾਲੋਂ ਵੱਧ ਪਿੰਡਾਂ 'ਚ ਤੁਸੀਂ ਖੋਜ ਕੇ ਦੇਖ ਲਓ, ਪੰਚੀ ਸਰਪੰਚੀ ਲੜ ਰਹੇ ਔਰ ਜਿੱਤਣਾ ਵੀ ਉਹਨਾਂ ਨੇ।
ਬਿਲਕੁਲ।
ਵੀ ਉਹਨਾਂ ਨੇ।
ਸਰਕਾਰ ਨੂੰ ਇੰਨਾ ਕੁ ਤਾਂ ਸਰਕਾਰ ਨੂੰ ਚਾਹੀਦਾ ਵੀ ਜਿਹਤੇ ਇਹੋ ਜਿਹੇ ਪਰਚੇ ਆ ਮਾਫੀਆ ਨਾਲ ਸੰਬੰਧਿਤ, ਉਹਨਾਂ ਤੇ ਤਾਂ ਕੋਈ ਨੱਥ ਪੈ ਜੇ।
ਸਰਕਾਰ ਨੂੰ ਇੰਨਾ ਕੁ ਤਾਂ ਸਰਕਾਰ ਨੂੰ ਚਾਹੀਦਾ ਵੀ ਤੇ ਇਹ ਜਿਹੇ ਪਰਚੇ ਆ ਮਾਫੀਆ ਨਾਲ ਸੰਬੰਧਿਤ, ਉਹਨਾਂ ਤੇ ਤਾਂ ਕੋਈ ਨੱਥ ਪੈ ਜੇ।
ਬਿਲਕੁਲ ਬਿਲਕੁਲ।
ਇਹ ਮਤਲਬ ਹੈਗਾ ਕਈ ਕੁਛ ਆ, ਜਦੋਂ ਤੁਸੀਂ ਅੰਦਰ ਜਾ ਕੇ ਫਰੋਲੋਗੇ ਠੀਕ ਆ, ਮਤਲਬ ਰੌਣਕਾਂ ਜ਼ਰੂਰ ਹੈਗੀਆਂ ਨੇ, ਮਤਲਬ ਪੰਚਾਂ 'ਚ ਵੀ ਭੱਜ ਨੱਠ ਹੈਗੀ ਆ, ਮੈਂ ਲੜਨਾ ਹੈ, ਉਹ ਕਈ ਕਈ ਪਿੰਡਾਂ 'ਚ ਤਾਂ ਪੰਜ ਪੰਜ ਸਰਪੰਚ ਖੜ ਗਏ ਆ, ਠੀਕ ਹੈ, ਕਈਆਂ ਪਿੰਡਾਂ 'ਚ ਤਾਂ ਉਹ ਵੀ ਹੋ ਰਹੀ ਹੈ, ਸਰਬਸੰਮਤੀ ਵੀ ਹੋ ਰਹੀ ਹੈ, ਤੇ ਕਈ ਪਿੰਡਾਂ 'ਚ
ਇਹ ਮਤਲਬ ਹੈਗਾ ਕਈ ਕੁਛ, ਜਦੋਂ ਤੁਸੀਂ ਅੰਦਰ ਜਾ ਕੇ ਫਰੋਲੋਗੇ ਠੀਕ ਆ, ਮਤਲਬ ਰੌਣਕਾਂ ਜ਼ਰੂਰ ਹੈਗੀਆਂ ਨੇ, ਮਤਲਬ ਪੰਚਾਂ 'ਚ ਵੀ ਭੱਜ ਨੱਠ ਹੈਗੀ ਹੈ, ਮੈਂ ਲੜਨਾ ਹੈ, ਕਈ ਕਈ ਪਿੰਡਾਂ 'ਚ ਤਾਂ ਪੰਜ ਪੰਜ ਸਰਪੰਚ ਖੜ ਗਏ ਆ, ਠੀਕ ਹੈ, ਕਈਆਂ ਪਿੰਡਾਂ 'ਚ ਤਾਂ ਉਹ ਵੀ ਹੋ ਰਹੀ ਹੈ,
ਜੀ।
ਪੰਜ ਪੰਜ ਛੇ ਛੇ ਸਰਪੰਚ ਖੜ ਗਏ ਆ, ਮਹਿਲਾਵਾਂ ਵੀ ਅੱਗੇ ਆ ਕੇ ਖੜ ਰਹੀਆਂ।
ਸਰਬਸੰਮਤੀ ਵੀ ਹੋ ਰਹੀ ਹੈ, ਤੇ ਕਈ ਪਿੰਡਾਂ 'ਚ ਪੰਜ ਪੰਜ ਛੇ ਛੇ ਸਰਪੰਚ ਖੜ ਗਏ ਆ, ਮਹਿਲਾਵਾਂ ਵੀ ਅੱਗੇ ਆ ਕੇ ਖੜ ਰਹੀਆਂ।
ਚੰਗੀ ਗੱਲ ਆ, ਲੜਨਾ ਵੀ ਚਾਹੀਦਾ, ਅੱਗੇ ਵੀ ਆਉਣਾ ਚਾਹੀਦਾ, ਉਹ ਸਾਰੇ ਹੀ ਪੱਖ ਨੇ ਜੀ।
ਚੰਗੀ ਗੱਲ ਆ, ਲੜਨਾ ਵੀ ਚਾਹੀਦਾ, ਅੱਗੇ ਵੀ ਆਉਣਾ ਚਾਹੀਦਾ, ਉਹ ਸਾਰੇ।
ਸਰ, ਅੱਗੇ ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਨੂੰ ਜਾਂ ਫਿਰ ਚੋਣ ਕਮਿਸ਼ਨ ਨੂੰ ਇਸ ਨੂੰ ਸਰਲ ਕਰਨ ਲਈ ਕੀ ਕਰਨਾ ਚਾਹੀਦਾ?
ਦੇਖੋ, ਸਰਲ ਦੀ ਗੱਲ ਇੱਕ ਤਾਂ ਜਿਹੜੀਆਂ ਬਹੁਤ ਸਾਰੀਆਂ ਇਹ ਚ ਫਾਰਮਾਂ 'ਚ ਵੀ ਘੁੰਮਣ ਘੇਰੀਆਂ ਨੇ, ਜਿਹੜੀਆਂ ਮੌਕੇ ਤੇ ਮਤਲਬ ਉਹਦੀ ਤਿਆਰੀ ਨਹੀਂ ਹੋ ਸਕਦੀ, ਉਹ ਆਪਾਂ ਜ਼ਿਕਰ ਕੀਤਾ ਕਿ ਉਹਨੂੰ ਸਰਲ ਕਰਨਾ ਚਾਹੀਦਾ, ਜਾਂ ਲੋਕਾਂ ਦੇ ਜੇ ਇਹ ਜਿਹੜੀ ਚੋਣ ਕਮਿਸ਼ਨ ਨੂੰ ਜਾਂ ਪੰਜਾਬ ਸਰਕਾਰ ਦੇ ਪੰਚਾਇਤੀ ਵਿਭਾਗ ਨੂੰ ਜਿਹੜਾ ਫਾਰਮ ਸੀ ਇਹ ਉਹ ਪਹਿਲਾਂ ਹੀ ਉਹ ਹਾਲਾਂਕਿ ਚਲੋ ਠੀਕ ਹੈ ਚੋਣਾਂ ਜਦੋਂ ਮਰਜ਼ੀ ਅਨਾਉਂਸ ਹੁੰਦੀਆਂ, ਪਰ ਜਿਹੜਾ ਸਰਪੰਚੀ ਵਾਲਾ ਫਾਰਮ ਹੈ ਜਾਂ ਪੰਚੀ ਵਾਲਾ ਫਾਰਮ ਹੈ ਉਹ ਤਾਂ ਆਨਲਾਈਨ ਪਾਇਆ ਹੀ ਜਾ ਸਕਦਾ ਸੀ। ਉਹ ਤਾਂ ਬੰਦੇ ਦੇਖ ਲੈਂਦੇ ਨੇ ਵੀ ਆਹ ਚੀਜ਼ਾਂ ਜਿਹਨੇ ਲੜਨੀ ਆ, ਜਿਹੜਾ ਦਾਅਵੇਦਾਰ ਆ, ਜਿਹੜਾ ਮਤਲਬ ਉਮੀਦਵਾਰੀ ਕਿਸੇ ਲਈ ਵੀ ਪੰਚੀ ਲਈ ਸਰਪੰਚੀ ਲਈ, ਉਹ ਫਾਰਮ ਤਾਂ ਚੈੱਕ ਕਰ ਲੈਂਦਾ ਨਾ ਵੀ ਮੈਂ ਜੀ ਆਹ ਕੁਛ ਤਿਆਰ ਰੱਖਾਂ ਆਪਦਾ। ਦੂਜਾ ਉਹਦੇ ਨਾਲ ਹੀ ਜਿਹੜੀਆਂ ਆਹ ਸਮੱਸਿਆਵਾਂ ਨੇ, ਜੇ ਵੋਟਰ ਸੂਚੀਆਂ ਆਨਲਾਈਨ ਹੋ ਜਾਂਦੀਆਂ ਜਿਹੜੀਆਂ ਤਿਆਰੀ ਹੋਈ ਹੋਈ ਸੀ, ਆ ਮੌਕੇ ਤੇ ਲੋਕਾਂ ਨੂੰ ਨਾ ਖੱਜਲ ਖਰਾਬ ਹੋਣਾ ਪੈਂਦਾ, ਕਿਉਂਕਿ ਜਿਹੜੇ ਜਿਹੜੇ ਵਾਰਡ ਚੋਂ ਅਗਲੇ ਨੇ ਲੜਨਾ ਉੱਥੇ ਵੋਟ ਹੋਣੀ ਚਾਹੀਦੀ ਹੈ, ਉਹਨੂੰ ਖੱਜਲ ਖਰਾਬ ਤਾਂ ਨਾ ਹੋਣਾ ਪੈਂਦਾ। ਕਈਆਂ ਦੀਆਂ ਵੋਟਾਂ ਹੀ ਹੈ ਨਹੀਂ, ਵਿਚਾਰਿਆਂ ਨੇ 5 ਸਾਲ ਤੋਂ ਤਿਆਰੀ ਕੀਤੀ ਹੋਈ ਹੈ ਵੀ ਮੈਂ ਜੀ ਮਤਲਬ ਆਹ ਪੰਚੀ ਲੜਨੀ ਹੈ ਜਾਂ ਸਰਪੰਚੀ ਲੜਨੀ ਹੈ, ਮੌਕੇ ਤੇ ਆ ਕੇ ਦੇਖਿਆ ਕਿ ਵਿਰੋਧੀਆਂ ਨੇ ਜਾਂ ਕਹਿ ਲਓ ਸੱਤਾਧਾਰੀਆਂ ਤੇ ਆਮ ਦੋਸ਼ ਲੱਗਦਾ ਹੁੰਦਾ, ਉਹਨਾਂ ਦੀ ਵੋਟ ਹੀ ਕਟਾਈ ਪਈ ਹੈ, ਉਹ ਲੜ ਹੀ ਨਹੀਂ ਸਕਦਾ ਇਲੈਕਸ਼ਨ। ਮੌਕੇ ਤੇ ਮੇਰਾ ਖਿਆਲ ਹੈ ਸ਼ਾਇਦ ਬਣ ਬਣਾ ਸਕਦੀ ਹੋਵੇ ਜਿਹੜੀ ਮੌਕੇ ਤੇ ਬਣਦੀ ਵੀ ਨਾ ਹੋਵੇ ਵੋਟ। ਮਤਲਬ ਇਹੋ ਜਿਹੀਆਂ ਚੀਜ਼ਾਂ ਦਾ ਹੱਲ ਜਿਹੜਾ ਸਰਕਾਰ ਨੂੰ ਜਾਂ ਪੰਚਾਇਤੀ ਵਿਭਾਗ ਨੂੰ ਜਾਂ ਚੋਣ ਕਮਿਸ਼ਨ ਨੂੰ ਇਹਦੇ ਵੱਲ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਸੀ। ਇੱਕੋ ਦਮ ਮਤਲਬ ਇਹ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਜਿਹ 'ਚ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਆਪਣੇ ਇਹ ਮੁੱਦੇ ਤੇ, ਆਪਣੇ ਸੁਖਪਾਲ ਖਹਿਰਾ, ਔਰ ਦੂਸਰੇ ਪਾਸੇ ਅਕਾਲੀ ਦਲ ਵੱਲੋਂ ਵੀ ਜਿਹੜੇ ਜਿਵੇਂ ਲੋਕਲ ਲੈਵਲ ਤੇ ਵੀ ਲਾ ਲਈਏ, ਜਿਵੇਂ ਜਗਰਾਉਂ ਤੋਂ ਐਸ ਆਰ ਕਲੇਰ ਆ, ਉਹਨਾਂ ਨੇ ਵੀ ਇਹ ਮੁੱਦਾ ਉਠਾਇਆ ਕਿ ਸਰਕਾਰ ਨੂੰ ਇਹ ਜਾਂ ਇਹਦੇ ਵੱਲ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀ ਪਹਿਲਾਂ ਹੀ। ਜੀ।
ਸਰ, ਅਖੀਰ 'ਚ ਜੇ ਆਪਾਂ ਗੱਲ ਕਰੀਏ, ਅਜਿਹੇ ਹਾਲਾਤਾਂ 'ਚ ਸਰਪੰਚੀ ਦੇ ਪੰਚੀ ਦੇ ਉਮੀਦਵਾਰਾਂ ਦੇ ਮਨਾਂ 'ਚ ਡਰ ਹੈ ਕਿ ਸਾਡੇ ਕਾਗਜ਼ ਨਾ ਰੱਦ ਹੋ ਜਾਣ।
ਦੇਖੋ ਲਗਨ, ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲੋਕਾਂ ਦੇ ਮਨਾਂ 'ਚ ਇਹ ਡਰ ਤਾਂ ਹੁੰਦਾ ਹੀ ਹੈ ਤੇ ਜੀ ਜਿਹੜਾ ਚੁੱਲ੍ਹਾ ਟੈਕਸ ਹੁਣ ਉਹ ਤਾਂ ਹੀ ਕਟਾਈ ਜਾਂਦੇ ਨੇ ਵੀ ਕਿਤੇ ਚੁੱਲ੍ਹਾ ਟੈਕਸ ਕਰਕੇ ਨਾ ਸਾਡੇ ਕਾਗਜ਼ ਰੱਦ ਹੋ ਜਾਣ।
NOC ਲਈ ਲਾਈਨਾਂ 'ਚ ਖੜੇ ਆ ਵੀ ਸਾਨੂੰ NOC ਲੈਣੀ ਜ਼ਰੂਰੀ ਆ, ਹਾਲਾਂਕਿ ਉਹ ਕਹਿੰਦੇ ਪੰਚਾਇਤੀ ਵਿਭਾਗ ਦੇ ਅਧਿਕਾਰੀ ਕਹਿੰਦੇ ਤੁਸੀਂ ਐਫੀਡੈਵਿਟ ਤੇ ਉਹ ਲਿਖ ਕੇ ਦੇ ਦਿਓ, ਉਹਦੇ ਨਾਲ ਵੀ ਠੀਕ ਹੋ ਜਾਊਗਾ। ਪਰ ਉਹ ਲੋਕ ਖੜੇ ਆ ਵੀ ਕਿਤੇ ਯਾਰ ਇਹਦੇ ਕਾਰਨ ਕਰਕੇ ਨਾ ਉਹ ਖੱਜਲ ਉਹ ਹੋ ਜਾਏ, ਸਾਡੇ ਪੇਪਰ ਰੱਦ ਹੋ ਜਾਣ। ਹਾਂ, ਇਹ ਜ਼ਰੂਰ ਹੈ, ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਚੈੱਕ ਲਿਸਟ ਮੂਹਰੇ ਲੱਗੀ ਨਹੀਂ ਆ, ਉਹ ਚਾਹ ਆ ਕੁਛ ਹੈਗਾ ਵੀ ਆ ਜੀ ਹੈਗਾ, ਉਹਨੇ RO ਨੇ ਲਿਖ ਕੇ ਦੇਣਾ, ਉਹਨੂੰ ਸਾਈਨ ਕਰਕੇ ਦੇਣਾ ਉਮੀਦਵਾਰ ਨੂੰ, ਉਹ ਸਾਰਾ ਕੁਛ ਹੈਗਾ। ਪਰ ਲੋਕਾਂ ਦੇ ਮਨਾਂ 'ਚ ਇਹ ਡਰ ਹੈਗਾ, ਜਿਵੇਂ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਦੇ ਰਾਹ ਤੇ ਤੁਰ ਗਈ ਆ ਸਰਕਾਰ ਚੋਣਾਂ ਨੂੰ ਲੈ ਕੇ, ਕੋਈ ਬਦਲਾਅ ਵਾਲਾ ਕੁਛ ਨਹੀਂ ਦਿਖ ਰਿਹਾ, ਉਸੇ ਤਰ੍ਹਾਂ ਲੋਕਾਂ ਦੇ ਮਨਾਂ 'ਚ ਇਹ ਡਰ ਤਾਂ ਹੈਗਾ ਹੀ ਆ, ਜਿਹੜੇ ਖਾਸ ਕਰ ਵਿਰੋਧੀ ਧਿਰ ਦੇ ਹੁੰਦੇ ਆ ਵੀ ਯਾਰ ਮੇਰੇ ਪੇਪਰ ਨਾ ਰੱਦ ਹੋ ਜਾਣ, ਪੰਚੀ ਦੇ ਮੇਰੇ ਨਾ ਰੱਦ ਹੋ ਜਾਣ, ਸਰਪੰਚੀ ਦੇ ਨਾ ਰੱਦ ਹੋ ਜਾਣ। ਇੱਕ ਦੂਜੇ ਨੂੰ ਮਤਲਬ ਫੋਨ ਕਰਕੇ ਵੀ ਉਹ ਕਹਿੰਦੇ ਆ ਵੀ ਸਾਡੇ ਪੇਪਰ ਬਚਾ ਲਿਓ, ਸਾਡੇ ਪੇਪਰ ਨਾ ਰੱਦ ਹੋ ਜਾਣ। ਈਵਨ ਅਧਿਕਾਰੀਆਂ ਨੂੰ ਜਿੱਥੇ ਜ਼ਿਆਦਾ ਟਸਲ ਹੁੰਦੀ ਜਿਨ੍ਹਾਂ ਪਿੰਡਾਂ 'ਚ, ਉਹਨਾਂ ਦੇ ਉਹ ਪਹਿਲਾਂ ਜਾ ਕੇ ਅਧਿਕਾਰੀਆਂ ਨੂੰ ਵੀ ਮਿਲਦੇ ਆ, ਕਿਸੇ ਨਾ ਕਿਸੇ ਸਿਆਸੀ ਪਹੁੰਚ ਨੂੰ ਲੈ ਕੇ ਮਿਲਦੇ ਆ ਵੀ ਸਾਡਾ ਜੀ ਰੱਦ ਨਾ ਹੋ ਜਾਏ, ਪੇਪਰ ਨਾ ਰੱਦ ਹੋ ਜਾਣ ਸਰਪੰਚੀ ਦੇ ਖਾਸ ਕਰ। ਤੇ ਉਹਦੇ ਨਾਲ ਹੀ ਦੇਖੋ ਇਹ ਵੀ ਹੁੰਦਾ ਕਿ ਸੱਤਾਧਾਰੀ ਧਿਰ ਦੇ ਜਿੱਥੇ ਉਹ ਆਪਦੇ ਪੇਪਰ ਬਚਾਉਣ ਲਈ ਮਿਲਦੇ ਆ, ਸੱਤਾਧਾਰੀ ਧਿਰ ਵਾਲੇ, ਅੱਜ ਮੈਨੂੰ ਪੰਚਾਇਤ ਅਧਿਕਾਰੀ ਦੱਸ ਰਿਹਾ ਸੀ ਕਿ ਇਹ ਸਾਡੇ ਤੇ ਸੱਤਾਧਾਰੀ ਧਿਰ ਵਾਲੇ ਦਬਾਅ ਵੀ ਪਾਉਂਦੇ ਆ ਕਿ ਕਿਸੇ ਢੰਗ ਨਾਲ ਜੀ ਆਹ ਦੇਖੋ ਜੇ ਇਹਦਾ ਰੱਦ ਹੋ ਸਕਦਾ, ਇਹਦਾ ਰੱਦ ਹੋ ਸਕਦਾ, ਆਹ ਹੋ ਸਕਦਾ, ਮਤਲਬ ਇਦਾਂ ਦਾ ਵੀ ਹੈਗਾ ਸਿਸਟਮ। ਉਹ ਦੂਜੇ ਪਾਸਿਓਂ ਦਬਾਅ ਪਾਉਂਦੇ, ਦੂਜੇ ਪਾਸਿਓਂ ਡਰ ਤਾਂ ਫਿਰ ਬਣਨਾ ਹੀ ਆ। ਜਾਂ ਕਈ ਦਾਅਵੇ ਵੀ ਠੋਕਦੇ ਆ ਪਿੰਡਾਂ 'ਚ ਜਾ ਕੇ ਆਪਣੇ, ਬਈ ਜੀ ਸਾਡੀ ਤਾਂ ਸਰਕਾਰ ਆ, ਅਸੀਂ ਤਾਂ ਆਹ ਕਰ ਦਿਆਂਗੇ, ਜਾਂ ਮੇਰਾ ਤਾਂ ਐਲਾਨ ਹੀ ਹੋ ਜਾਣਾ, ਮੇਰਾ ਤਾਂ ਨਾਂ, ਮੈਂ ਤਾਂ ਜਿੱਤਿਆ ਪਿਆ, ਮੇਰਾ ਤਾਂ ਅਨਾਉਂਸ ਹੀ ਹੋਣਾ। ਇਹ ਜਦੋਂ ਇਦਾਂ ਦੇ ਦਾਅਵੇ ਹੋ ਜਾਂਦੇ ਆ ਸੱਤਾਧਾਰੀਆਂ ਵੱਲੋਂ, ਫਿਰ ਆਮ ਲੋਕ, ਆਮ ਉਮੀਦਵਾਰ ਉਹ ਡਰ ਜਾਂਦੇ ਆ। ਇਹ ਡਰ ਬਣਿਆ ਰਹਿੰਦਾ। ਪਰ ਇਹ ਜ਼ਰੂਰ ਹੈ ਕਿ ਸਰਕਾਰ ਨੇ ਕੁਝ ਮਤਲਬ ਇਦਾਂ ਦਾ ਹੈਗਾ ਜਿਹੜਾ ਉਹ ਅਧਿਕਾਰੀਆਂ ਨੂੰ ਵੀ ਤੁਸੀਂ ਨਹੀਂ ਪੇਪਰ ਕਰਨੇ, ਅੰਦਰ ਖਾਤੇ ਹਦਾਇਤਾਂ ਜ਼ਰੂਰ ਆਈਆਂ। ਹੋ ਸਕਦਾ ਕਈ ਹਲਕਿਆਂ 'ਚ ਨਾ ਵੀ ਆਈਆਂ ਹੁਣ, ਲੋਕਲ ਲੈਵਲ ਤੇ MLA ਜਾਂ ਹਲਕਾ ਇੰਚਾਰਜ ਕੁਛ ਨਾ ਕੁਛ ਕਰ ਦੇਵੇ, ਪਰ ਉੱਪਰਲੋਂ ਲੈਵਲ ਤੋਂ ਅਧਿਕਾਰੀਆਂ ਨੇ ਦੱਸਿਆ ਕਿ ਹੈਗੀਆਂ ਵੀ ਕਿਸੇ ਦੇ ਪੇਪਰ ਰੱਦ ਕਰਨ ਤੋਂ ਗੁਰੇਜ਼ ਕਰਨਾ, ਜੇ ਕੋਈ ਸਮੱਸਿਆ ਆਉਂਦੀ ਵੀ ਹੈ ਤਾਂ ਉਹਦੀ ਠੀਕ ਕਰਵਾ ਲੈਣੀ ਹੈ ਪੇਪਰਾਂ 'ਚ। ਮਤਲਬ ਇਹੋ ਜਿਹੀਆਂ ਹਦਾਇਤਾਂ ਵੀ ਹੈਗੀਆਂ, ਪਰ ਜਿਹੜਾ ਡਰ ਵਾਲਾ ਮਾਹੌਲ ਆ ਉਹ ਹੈਗਾ ਹੀ ਹੈ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਵਿਸਥਾਰ ਦੇ ਵਿੱਚ ਪੰਚਾਇਤੀ ਚੋਣਾਂ ਬਾਰੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।